ਤੇ ਦੋ ਕੁ ਮਿੰਟ ਰੁਕ ਕੇ ਜਾਣ। ਕਿਹੜੇ ਮਹਾਂਪੁਰਸ਼ਾਂ ਦਾ, ਕਿਹੜੇ ਸੰਤ ਮਹਾਤਮਾ ਜੀ ਦਾ ਮੰਦਿਰ ਆ ਇਹ, ਤੇ ਤੁਸੀਂ ਸਾਨੂੰ ਇਹਦੇ ਬਾਰੇ ਜਰਾ ਇੱਕ ਦੱਸਣਾ ਖੁੱਲ੍ਹ ਕੇ ਔਰ ਚਾਨਣਾ ਪਾਉਣਾ। ਸਾਡੇ WorldOpen World Knowledge Tree is Life ਇਹ ਚੈਨਲ ਤੇ ਤੁਹਾਡਾ ਸਵਾਗਤ ਆ, ਤੇ ਤੁਸੀਂ ਸਾਨੂੰ ਦੱਸੋ ਕਿ ਕਿਸ ਤਰ੍ਹਾਂ ਸ਼ੁਰੂਆਤ ਹੋਈ, ਕਿਸ ਤਰ੍ਹਾਂ ਮਹਾਤਮਾ ਜੀ ਨੇ ਇੱਥੇ ਭਗਤੀ ਕੀਤੀ ਜਾਂ ਕਿਸ ਤਰ੍ਹਾਂ ਆਏ ਔਰ ਕਿੰਨੀ ਕੁ ਪੁਰਾਣੀ ਜਗ੍ਹਾ ਇਹ, ਤੁਸੀਂ ਸਾਨੂੰ ਇਹਦੇ ਬਾਰੇ ਦੱਸੋ ਤੇ ਆਪਾਂ ਫਿਰ ਹੋਰ ਗੱਲ ਕਰਾਂਗੇ। ਹਾਂਜੀ,
ਇਹ ਸਾਢੇ ਛੇ ਸੱਤ ਸੌ ਸਾਲ ਪਹਿਲਾਂ ਦੀ ਗੱਲ ਹੈ।
ਠੀਕ ਆ ਜੀ। ਹਾਂਜੀ,
ਇੱਥੇ ਸਾਡੇ ਬਜ਼ੁਰਗ ਬਾਬਾ ਪਾਤੂ ਜੀ ਤੇ ਬਾਬਾ ਪ੍ਰਕਾਸ਼ਾ ਜੀ ਪਸ਼ੂ ਚਰਾਉਣ ਆਉਂਦੇ ਸੀਗੇ।
ਠੀਕ ਆ ਜੀ। ਅੱਛਾ ਜੀ, ਬਾਬਾ ਭਗਤੂ ਜੀ, ਪਾਤੂ ਜੀ ਤੇ ਬਾਬਾ ਪ੍ਰਕਾਸ਼ਾ ਜੀ।
ਪਾਤੂ ਪਾਤੂ ਬਾਬਾ ਪ੍ਰਕਾਸ਼ਾ ਜੀ, ਉਹ ਪਸ਼ੂ ਚਰਾਉਣ ਆਉਂਦੇ ਸੀਗੇ।
ਠੀਕ, ਠੀਕ ਆ ਜੀ।
ਤੇ ਇੱਕ ਦਿਨ ਉਹਨਾਂ ਨੇ ਮਤਲਬ ਦੋ ਬੱਕਰੀਆਂ ਦੇਖੀਆਂ ਜਿਹੜੀਆਂ ਚੁਗਦੀਆਂ ਸੀਗੀਆਂ।
ਅੱਛਾ। ਅੱਛਾ ਜੀ।
ਸ਼ਾਮ ਵੇਲੇ ਉਹ ਬੱਕਰੀਆਂ ਮਤਲਬ ਇੱਕ ਝਾੜ ਦੇ ਵਿੱਚ ਵੜ ਗਈਆਂ।
ਅੱਛਾ ਜੀ।
ਉਹ ਆਪਣੇ ਪਸ਼ੂ ਲੈ ਕੇ ਆਪਣੇ ਘਰਾਂ ਨੂੰ ਚੱਲ ਗਏ। ਦੂਜੇ ਦਿਨ ਆਏ ਆ ਤੇ ਫਿਰ ਉਹ ਬੱਕਰੀਆਂ ਉੱਥੇ ਚੁਗਦੀਆਂ ਸੀਗੀਆਂ।
ਜੀ।
ਤੇ ਜਿਸ ਵੇਲੇ ਸ਼ਾਮ ਨੂੰ ਜਾਣ ਲੱਗੇ, ਬੱਕਰੀਆਂ ਫਿਰ ਉਹ ਝਾੜ 'ਚ ਵੜ ਗਈਆਂ।
ਅੱਛਾ ਜੀ।
ਬੇਰੀ ਦਾ ਝਾੜ ਸੀਗਾ ਥੱਲੇ ਹੈਗਾ।
ਜੀ ਜੀ ਜੀ।
ਤੇ ਉਹਨਾਂ ਨੇ ਸੋਚਿਆ, ਬਾਬਾ ਪਾਤੂ ਜੀ ਕਹਿੰਦੇ ਬਾਬਾ ਪ੍ਰਕਾਸ਼ ਨੂੰ ਕਿ ਭਾਈ ਇਹ ਕਿਸੇ ਦੀਆਂ ਬੱਕਰੀਆਂ ਕੱਲ੍ਹ ਵੀ ਘਰ ਨਹੀਂ ਗਈਆਂ, ਅੱਜ ਵੀ ਨਹੀਂ ਗਈਆਂ, ਤੇ ਹੋ ਸਕਦਾ ਕੋਈ ਜੰਗਲੀ ਜਾਨਵਰ ਨਾ ਖਾ ਜਾਵੇ, ਇਹਨਾਂ ਨੂੰ ਨਾਲ ਲੈ ਚੱਲਦੇ ਹਾਂ ਆਪਾਂ, ਤਾਂ ਜਿਹਦੀਆਂ ਹੋਣਗੀਆਂ ਉਹਨੂੰ ਮਿਲ ਜਾਣਗੀਆਂ।
ਜੀ ਜੀ।
ਜਿਸ ਲਈ ਉਹ ਉਸ ਪਾਸੇ ਗਏ ਆ ਤੇ ਦੇਖਿਆ ਝਾੜ 'ਚ ਵੜੇ ਅੰਦਰ ਤੇ ਬਾਬਾ ਜੀ ਸਮਾਧੀ 'ਚ ਬੈਠੇ ਆ ਤੇ ਦੋਨੋਂ ਬੱਕਰੀਆਂ ਉਹਨਾਂ ਦੇ ਸਾਈਡ 'ਚ ਬੈਠੀਆਂ ਨੇ, ਮਤਲਬ ਬੱਕਰੀਆਂ ਦੇ ਰੂਪ 'ਚ ਜੋਗਣਾ ਸੀਗੀਆਂ।
ਅੱਛਾ ਜੀ। ਜੀ। ਜੀ।
ਇਹ ਕਾਫੀ ਦੇਰ ਉੱਥੇ ਬੈਠੇ ਆ ਤੇ ਬਾਬਾ ਜੀ ਨੇ ਮਤਲਬ ਸਮਾਧੀ ਵਿੱਚ ਸੀਗੇ ਤੇ ਨਹੀਂ ਉਹਨਾਂ ਨੇ ਅੱਖਾਂ ਖੋਲੀਆਂ ਆਪਣੀਆਂ। ਤੇ ਜਿਹੜੇ ਹਨੇਰਾ ਹੋ ਗਿਆ, ਇਹਨਾਂ ਸੋਚਿਆ ਵੀ ਸਾਡੇ ਪਸ਼ੂ ਵੀ ਗਏ ਆ ਘਰ, ਉਹਨਾਂ ਨੂੰ ਵੀ ਸਾਂਭੀਏ।
ਜੀ ਜੀ।
ਤੇ ਇਹ ਉੱਠ ਕੇ ਨਮਸਕਾਰ ਕਰਕੇ ਇਹ ਨਿਕਲ ਗਏ ਘਰ ਨੂੰ।
ਅੱਛਾ ਜੀ।
ਜਿਸਲੇ ਘਰੇ ਪਹੁੰਚੇ ਤੇ ਪਸ਼ੂ ਆਪਣੇ ਆਪਣੇ ਖੁੰਡੇ ਤੇ ਬੈਠੇ ਸੀ, ਬੈਠੇ ਸੀਗੇ ਘਰੇ ਸੀ।
ਬੱਝੇ ਸੀਗੇ, ਬੈਠੇ ਸੀਗੇ। ਠੀਕ ਆ ਜੀ। ਹਾਂਜੀ।
ਇਹ ਫਿਰ ਇਹਨਾਂ ਨੇ ਸਵੇਰ ਨੂੰ ਆਣ- ਦੇਖਿਆ ਵੀ ਇੱਥੇ ਸਾਧ ਰਹਿੰਦੇ ਆ। ਉਸ ਵੇਲੇ ਜੇ ਅੱਜ ਇੰਨਾ ਜੰਗਲ ਹੈ ਤਾਂ ਉਸ ਵੇਲੇ ਕਿੰਨਾ ਜੰਗਲ ਹੋਊਗਾ।
ਹਾਂਜੀ, ਮੈਂ ਇਹ, ਤੁਹਾਡੀ ਗੱਲ ਟੋਕਣ ਦੀ ਮਾਫ ਕਰਨਾ। ਅਸੀਂ ਜਦੋਂ ਇਸ ਰੋਡ ਦੇ ਉੱਤੋਂ ਪਿੰਡ 'ਚ ਐਂਟਰੀ ਕੀਤੀ ਤਾਂ ਅਸੀਂ ਸੋਚਿਆ ਸੀ ਵੀ ਪਿਓਰ ਜੰਗਲ ਆ, ਵੈਸੇ ਤਾਂ ਜੰਗਲ ਹੀ ਆ ਜੰਗਲ, ਪਰ ਲੇਕਿਨ ਸੜਕ ਦੇਖੀ ਕੁਛ ਸਾਨੂੰ ਹੌਸਲਾ ਹੋਇਆ।
ਜੀ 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 ਜੀ
ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਜਦੋਂ ਅੱਜ ਤੋਂ ਕਾਫੀ ਸਮਾਂ ਪਹਿਲਾਂ ਅਸੀਂ ਵੀ ਇੱਕ ਵਾਰੀ ਆਏ ਸੀਗੇ, ਹੁਣ ਮੈਨੂੰ ਪੂਰੀ ਤਰ੍ਹਾਂ ਉਹ ਗੱਲ ਤਾਂ ਨਹੀਂ ਯਾਦ ਹੈਗੀ, ਪਰ ਲੇਕਿਨ ਫਿਰ ਵੀ ਮੈਂ ਇਸ ਵਾਰ ਸੋਚਿਆ ਕਿ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਕਰਕੇ ਤੇ ਇਸ ਨੂੰ ਆਪਾਂ ਵੱਧ ਤੋਂ ਵੱਧ ਪਬਲਿਕ ਦੇ ਵਿੱਚ ਸ਼ੇਅਰ ਕਰੀਏ ਭਈ ਇੱਕ ਤਾਂ ਪਿਓਰ ਜੰਗਲ ਆ, ਪੂਰਾ ਜੰਗਲ ਆ।
ਜੀ ਜੀ ਬਿਲਕੁਲ।
ਤੇ ਉਸ ਵਕਤ ਕਿੰਨਾ ਘਣਾ ਜੰਗਲ ਹੋਊਗਾ ਤੇ ਕਿੱਦਾਂ ਦੀਆਂ ਜੜੀ ਬੂਟੀਆਂ ਹੋਣਗੀਆਂ, ਤੇ ਜਦੋਂ ਸੰਤ ਮਹਾਂਪੁਰਸ਼ ਇੱਥੇ ਭਗਤੀ ਕਰਦੇ ਸੀ ਤਾਂ ਉਸ ਹੋ ਸਕਦਾ ਵੀ ਜਾਨਵਰ ਵੀ ਹੋਣ ਜਾਂ ਕੋਈ।
ਹੋਊਗਾ ਜੀ ਜਿੱਥੇ ਰਹਿੰਦੇ ਰਹਿੰਦੇ ਸੀ ਸਭ ਕੁਝ, ਮਤਲਬ ਅੱਜ ਵੀ ਹੈਗੇ ਆ, ਅੱਜ ਵੀ ਹੈਗੇ ਆ।
ਅੱਛਾ ਜੀ, ਅੱਜ ਵੀ ਹੈਗੇ ਆ। ਠੀਕ ਆ ਜੀ, ਅੱਛਾ ਜੀ। ਫਿਰ ਜੀ, ਹਾਂਜੀ।
ਤੇ ਫਿਰ ਉਹਨਾਂ ਨੇ ਮਤਲਬ ਰੋਜ਼ ਆਪਣੇ ਘਰੋਂ ਆਉਣਾ ਹੈ ਤੇ ਥੋੜਾ ਦੁੱਧ ਲਿਆਉਣਾ ਤੇ ਇੱਕ ਗੁੜ ਦੀ ਪੇਸੀ ਲਿਆਣੀ।
ਹਾਂਜੀ।
ਉਸ ਵੇਲੇ ਇਹੀ ਹੁੰਦਾ ਸੀਗਾ ਕਿ ਚਲੋ ਬਾਬਾ ਜੀ ਦੇ ਉੱਤੇ ਰੱਖ ਦੇਵਾਂਗੇ।
ਠੀਕ ਹੈ, ਹਾਂਜੀ
ਉਹਨਾਂ ਨੇ ਮਤਲਬ ਉੱਥੇ ਬਾਹਰ ਰੱਖ ਦੇਣੀ, ਚਲੋ ਬਾਬਾ ਜੀ ਨੇ ਆਪਣਾ ਯੂਜ਼ ਕਰ ਲੈਣਾ, ਸ਼ਾਮ ਨੂੰ ਉਹ ਡੋਲੂ ਆਪਣਾ ਲੈ ਜਾਣਾ ਘਰ ਨੂੰ।
ਜੀ। ਜੀ।
ਇਹ ਪ੍ਰੋਗਰਾਮ ਜਾਂ ਇਹ ਸਿਸਟਮ ਕਈ ਚਿਰ ਤੱਕ ਪ- ਕਦ ਚੱਲਦਾ ਰਿਹਾ, ਇਹ ਪਤਾ ਨਹੀਂ ਹੈ।
ਅੱਛਾ ਜੀ।
ਇੱਕ ਦਿਨ ਫਿਰ ਬਾਬਾ ਜੀ ਨੇ ਜਿਹੜੇ ਉਹਨਾਂ ਦੇ ਆਪਸ ਵਿੱਚ ਹੀ ਮੁਲਾਕਾਤ ਹੋਣੀ ਸੀ ਤੇ ਬਾਬਾ ਜੀ ਖੜੇ ਸੀਗੇ ਤੇ ਉਹਨਾਂ ਨੇ ਨਮਸਕਾਰ ਕੀਤੀ। ਬਾਬਾ ਜੀ ਨੇ ਪੁੱਛਿਆ ਵੀ ਤੁਸੀਂ ਇਹ ਜਿੱਦਾਂ ਦੁੱਧ ਤੁਸੀਂ ਲਿਆਂਦੇ ਸੀਗੇ? ਉਹ ਕਹਿੰਦੇ ਬਾਬਾ ਜੀ ਇੱਦਾਂ ਇੱਦਾਂ ਅਸੀਂ ਆਏ ਸੀਗੇ ਜਦ ਤੁਸੀਂ ਭਗਤੀ ਸੀਗੇ, ਤੇ ਜਦ ਵੀ ਆਉਂਦੇ ਸੀ ਤੁਸੀਂ ਇਹ ਭਗਤੀ 'ਚ ਬੈਠੇ ਹੁੰਦੇ ਸੀਗੇ ਤੇ ਅਸੀਂ ਤੁਹਾਨੂੰ ਡਿਸਟਰਬ ਕਰਨਾ ਚੰਗਾ ਨਹੀਂ ਸਮਝਿਆ ਤੇ ਅਸੀਂ ਇਹ ਸੇਵਾ ਚਲੋ ਕਰਦੇ ਸੀਗੇ।
ਜੀ। ਅੱਛਾ
ਫਿਰ ਉਹਨਾਂ ਦਾ ਆਪਸ ਵਿੱਚ ਹੀ ਆਣਾ ਜਾਣਾ ਖੁੱਲ ਗਿਆ।
ਜੀ।
ਕਿੰਨੇ ਚਿਰ ਉਹਨਾਂ ਦਾ ਆਪਸ ਵਿੱਚ ਹੀ ਇਹ ਮਿਲਣ ਵਰਤਨ ਆਣਾ ਜਾਣਾ ਰਿਹਾ, ਇਹ ਉਹਦੀ ਕੋਈ ਮਤਲਬ ਉਹ ਪਤਾ ਨਹੀਂ ਹੈ। ਫਿਰ ਚੱਲਦੇ ਚੱਲਦੇ ਇੱਥੇ ਆ ਕੇ ਇਹ ਬੈਠਕ ਸੀਗੀ ਉੱਪਰ, ਬਾਬਾ ਜੀ ਦੀ ਭਗਤੀ ਸਥਲ ਥੱਲੇ ਆ, ਇਹ ਇੱਥੇ ਫਿਰ ਇੱਥੇ ਆ ਕੇ ਬੈਠਣਾ ਉਹਨਾਂ ਨੇ।
ਅੱਛਾ ਜੀ।
ਇੱਕ ਦਿਨ ਲੋਰ 'ਚ ਬਾਬਾ ਜੀ ਬੈਠੇ ਸੀਗੇ ਤੇ ਬਾਬਾ ਜੀ ਕਹਿੰਦੇ ਵੀ ਮੇਰੇ ਕੋਲੋਂ ਬਚਨ ਲੈ ਲਓ।
ਜੀ।
ਬਾਬਾ ਪਾਤੂ ਜੀ ਕਹਿੰਦੇ ਬਾਬਾ ਜੀ ਜੋ ਕੁਛ ਤੁਸੀਂ ਮਤਲਬ ਦਿੱਤਾ ਆ, ਜੋ ਸਾਡੇ ਕੋਲ ਹੈ ਬਹੁਤ ਕੁਛ ਹੈ, ਸਾਨੂੰ ਕੁਛ ਨਹੀਂ ਚਾਹੀਦਾ।
ਜੀ।
ਦੂਜੀ ਵਾਰੀ ਉਹਨਾਂ ਨੇ ਕਿਹਾ ਕਿ ਨਹੀਂ ਬਈ ਮੇਰੇ ਕੋਲੋਂ ਬਚਨ ਲੈ ਲਓ। ਉਹ ਕਹਿੰਦੇ ਬਾਬਾ ਜੀ ਅਸੀਂ ਕੀ ਲੈਣਾ, ਮਤਲਬ ਸਾਡੇ ਕੋਲ ਬਹੁਤ ਕੁਛ ਹੈ, ਜੋ ਕੁਛ ਹੈ ਬੜਾ ਬੜਾ ਕੁਛ ਹੈ।
ਜੀ ਜੀ।
ਤੀਜੀ ਵਾਰੀ ਨੂੰ ਕਿਹਾ ਵੀ ਇਹ ਲਾਸਟ ਬਚਨ ਹੈ, ਅਗਰ ਕੁਛ ਜ਼ਰੂਰ ਕੁਛ ਨਾ ਕੁਛ ਮੰਗ ਲਓ। ਤੇ ਬਾਬਾ ਪਾਤੂ ਜੀ ਨੇ ਕਿਹਾ ਕਿ ਬਾਬਾ ਜੀ ਮੇਰਾ ਕੁਲ ਵਧੇ ਤੇ ਤਰੱਕੀ ਕਰੇ ਤੇ ਤੁਸੀਂ ਉਹਦੀ ਰੱਖਿਆ ਕਰਨੀ ਹੈ।
ਅੱਛਾ ਜੀ।
ਉਧਰ ਬਾਬਾ ਪ੍ਰਕਾਸ਼ਾ ਜੀ ਜਿਹੜੇ ਸੀ ਉਹਨਾਂ ਨੇ ਕੁਛ ਹੋਰ ਮੰਗ ਲਿਆ ਦੱਸਿਆ ਤੇ ਉਹਨਾਂ ਨੇ ਕਿਹਾ ਤਥਾਸਤੂ।
ਅੱਛਾ ਜੀ। ਠੀਕ ਹੈ
ਫਿਰ ਉਹਨਾਂ ਨੇ ਕਿਹਾ ਵੀ ਇੱਕ ਵਚਨ ਤੁਸੀਂ ਮੈਨੂੰ ਦੇ ਦਿਓ।
ਜੀ। ਜੀ।
ਉਹ ਕਹਿੰਦੇ ਬਾਬਾ ਜੀ ਸਾਡੇ ਕੋਲ ਤੇ ਜੋ ਕੁਛ ਹੈ ਤੁਹਾਡਾ ਹੀ ਹੈ, ਸਾਡੇ ਕੋਲ ਕਿਆ ਇਹੋ ਜਿਹੀ ਚੀਜ਼ ਜਿਹੜੀ ਦੇਣੀ ਹੈ, ਜੋ ਤੁਸੀਂ ਜਦ ਕਹੋ ਜਾਨ ਵੀ ਹਾਜ਼ਰ ਹੈ।
ਠੀਕ ਹੈ
ਕਹਿੰਦੇ ਨਹੀਂ, ਤੁਸੀਂ ਮੈਨੂੰ ਇੱਕ ਵਚਨ ਦੇ ਦਿਓ।
ਜੀ।
ਉਹਨਾਂ ਨੇ ਕਿਹਾ ਠੀਕ ਹੈ, ਵਚਨ ਦੇ ਦਿੱਤਾ। ਫਿਰ ਆਪਸ ਵਿੱਚ ਮਤਲਬ ਰਹਿੰਦੇ ਰਹੇ ਆਪਸ ਵਿੱਚ ਕਦ ਤੱਕ। ਜਦ ਬਾਬਾ ਜੀ ਨੇ ਮਤਲਬ ਇੱਕ ਵਾਰੀ ਬਾਬਾ ਬੈਠੇ ਸੀਗੇ ਥੱਲੇ ਤੇ ਬਾਬਾ ਪ੍ਰਕਾਸ਼ਾ ਜੀ ਨੂੰ ਪਿਆਸ ਲੱਗੀ ਤੇ ਉਹ ਪਾਣੀ ਵੱਲ ਦੇਖਦੇ ਵੀ ਇੱਧਰ ਤੋਂ ਪਾਣੀ ਕਿਤੇ ਹੈ।
ਅੱਛਾ ਜੀ।
ਬਾਬਾ ਜੀ ਨੇ ਦੇਖ ਲਿਆ ਵੀ ਇਹਨੂੰ ਪਿਆਸ ਲੱਗੀ ਹੈ। ਉਹਨਾਂ ਨੇ ਜੋਗਣ ਨੂੰ, ਉਹ ਜਿਹੜੀ ਬੱਕਰੀ ਰੂਪੀ ਜੋਗਣ ਸੀ, ਉਹਨੂੰ ਇਸ਼ਾਰਾ, ਹਾਂਜੀ, ਉਹ ਇੱਕ ਜੋਗਣ ਦੇ ਰੂਪ ਸੀਗਾ, ਮਤਲਬ ਇੱਕ ਬੱਕਰੀ ਦੇ ਰੂਪ ਚ ਸੀਗੀਆਂ, ਤੇ ਉਹਨਾਂ ਨੇ ਉਹਨੂੰ ਇਸ਼ਾਰਾ ਕੀਤਾ ਕਿ ਜਾਓ ਬਾਬਾ ਜੀ ਦੀ ਪਿਆਸ ਬੁਝਾਓ।
ਅੱਛਾ ਜੀ, ਉਹ ਜਿਹੜੀ ਬੱਕਰੀ ਸੀਗੀ ਉਹ ਜੋਗਣ ਦੇ ਰੂਪ 'ਚ ਜੀ। ਅੱਛਾ ਜੀ।
ਉਹ ਬੱਕਰੀ ਉੱਥੋਂ ਗਈ ਹੈ ਥੱਲੇ, ਉਹਨੇ ਦੋਨੋਂ ਆਪਣੇ ਪੈਰ ਖੜੇ ਕਰਕੇ ਜ਼ਮੀਨ ਤੇ ਮਾਰੇ ਆ ਤੇ ਕਹਿੰਦੇ ਆ ਕਿ ਪਾਣੀ ਦੀ ਧਾਰ ਫੁੱਟੀ ਆ ਤੇ ਬਾਬਾ ਪ੍ਰਕਾਸ਼ਾ ਜੀ ਨੇ ਪਾਣੀ ਪੀਤਾ ਆਪਣਾ ਤੇ ਆ ਗਏ ਵਾਪਸ ਬੈਠ ਕੇ।
ਅੱਛਾ ਜੀ। ਅੱਛਾ ਜੀ। ਜੀ। ਅੱਛਾ ਜੀ।
ਇਹ ਸਿਸਟਮ ਇਹਨਾਂ ਦਾ ਕਿੰਨੇ ਚਿਰ ਫਿਰ ਬੈਠਣ ਉੱਠਣ ਦਾ ਚੱਲਦਾ ਰਿਹਾ।
ਅੱਛਾ ਜੀ।
ਜਿਸ ਵੇਲੇ ਬਾਬਾ ਜੀ ਨੇ ਆਪਣੀ ਚੋਲਾ ਬਦਲਣਾ ਸੀ ਤੇ ਉਹਨਾਂ ਨੇ ਦੋਨਾਂ ਨੂੰ ਸੱਦਿਆ, ਲਿਆ ਕੇ ਕਹਿੰਦੇ ਵੀ ਤੁਸੀਂ ਇੱਕ ਖੱਡਾ ਕੱਢ ਦਿਓ।
ਇਹ ਚੋਲਾ ਪਹਿਲਾਂ ਬਾਬਾ ਭਗਤੂ ਜੀ ਨੇ, ਪ੍ਰਕਾਸ਼ੂ ਜੀ ਨੇ ਬਦਲਿਆ ਜਾਂ
ਨਹੀਂ ਨਹੀਂ ਨਹੀਂ, ਬਾਬਾ ਔਗੜ ਨਾਥ ਤੇ ਮੰਦਰ ਬਾਬਾ ਔਗੜ ਨਾਥ ਜਿਹੜੇ ਸੰਤ ਸੀਗੇ, ਜਿਹੜੇ ਮੇਨ ਜਿਹੜੇ ਭਗਤੀ ਕਰਦੇ ਸੀਗੇ ਬਾਬਾ ਔਗੜ ਨਾਥ ਜੀ।
ਜਿਹੜੇ ਸੰਤ ਮੇਨ ਸੀਗੇ ਬਾਬਾ ਔਗੜ ਨਾਥ ਜੀ? ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਨੇ ਚੋਲਾ ਬਦਲਣਾ ਸੀਗਾ।
ਅੱਛਾ ਜੀ।
ਤੇ ਉਹਨਾਂ ਨੇ ਇਹਨਾਂ ਦੋਨਾਂ ਨੂੰ ਸੱਦਿਆ ਤੇ ਕਿਹਾ ਵੀ ਤੁਸੀਂ ਇੱਕ ਖੱਡਾ ਕੱਢ ਦਿਓ।
ਅੱਛਾ ਜੀ।
ਖੱਡਾ ਕੱਢ ਦਿੱਤਾ। ਖੱਡਾ ਕੱਢ ਕੇ ਉਹ ਵਿੱਚ ਬੈਠ ਗਏ ਆ, ਨਾਲ ਹੀ ਬੱਕਰੀਆਂ ਬਿਠਾ ਲਈਆਂ।
ਅੱਛਾ ਜੀ।
ਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਤੇ ਮਿੱਟੀ ਪਾ ਦਿਓ।
ਠੀਕ ਹੈ ਜੀ।
ਉਹਨਾਂ ਨੇ ਕਿਹਾ ਕਿ ਬਾਬਾ ਜੀ, ਇਹ ਤਾਂ ਮਤਲਬ ਬ੍ਰਹਮ ਹੱਤਿਆ ਹੈ, ਵੀ ਅਸੀਂ ਕਿੱਦਾਂ ਕਰ ਸਕਦੇ ਹਾਂ ਜਿੰਦੇ ਸਾਹਿਬ ਤੇ, ਮਤਲਬ ਤੇ ਸਾਨੂੰ ਬਹੁਤ ਪਾਪ ਲੱਗਣਾ।
ਅੱਛਾ ਜੀ। ਤੇ ਮਤਲਬ ਜੀਂਦਿਆਂ ਦੇ ਉੱਤੇ ਮਿੱਟੀ ਪਾ ਦਿਓ, ਹਨਾ?
ਆ ਪਾਣਾ ਫਿਰ ਫਿਰ ਸਾਨੂੰ ਬਹੁਤ ਪਾਪ ਲੱਗਣਾ ਤੇ ਇਹ ਅਸੀਂ ਨਹੀਂ ਕਰ ਸਕਦੇ।
ਠੀਕ। ਅੱਛਾ ਜੀ। ਜੀ।
ਕਹਿੰਦਾ ਵੀ ਮੈਂ ਕਹਿੰਦਾ ਵੀ ਮੇਰਾ ਚੋਲਾ ਬਦਲਣ ਦਾ ਟਾਈਮ ਆ ਗਿਆ ਹੈ, ਮੈਂ ਚੋਲਾ ਬਦਲਣਾ ਹੈ, ਤੁਹਾਨੂੰ ਕੋਈ ਪਾਪ ਨਹੀਂ, ਮੈਂ ਖੁਦ ਕਹਿਣ ਡਿਆ, ਤੁਸੀਂ ਪਾ ਦਿਓ।
ਹਾਂਜੀ। ਮੈਂ ਖੁਦ ਕਹਿੰਦਾ ਜੀ।
ਉਹਨਾਂ ਨੇ ਨਹੀਂ ਮਤਲਬ ਨਹੀਂ ਮੰਨਣੋ। ਫਿਰ ਉਹਨਾਂ ਨੇ ਕਿਹਾ ਵੀ ਠੀਕ ਹੈ, ਜਿਹੜਾ ਆਪਣਾ ਬਚਨ ਦਿੱਤਾ ਸੀ ਉਹ ਬਚਨ ਵਾਪਸ ਲੈ ਲਓ। ਮਹਾਤਮਾ ਜੀ ਕਹਿੰਦੇ ਆ ਬਾਬਾ ਪਾਤੂ ਪ੍ਰਕਾਸ਼ ਨੂੰ ਵੀ ਜਿਹੜਾ ਤੁਸੀਂ ਮੈਨੂੰ ਬਚਨ ਦਿੱਤਾ ਸੀਗਾ ਇੱਕ, ਉਹ ਬਚਨ ਵਾਪਸ ਲੈ ਲਓ।
ਅੱਛਾ ਜੀ।
ਤੇ ਉਹ ਲੋਕ ਭੋਲੇ ਸੀਗੇ, ਜ਼ਬਾਨ ਦੇ ਬਹੁਤ ਪੱਕੇ ਸੀਗੇ।
ਹਾਂਜੀ।
ਉਹ ਕਹਿੰਦੇ ਬਾਬਾ ਜੀ, ਇਹ ਤਾਂ ਨਹੀਂ ਹੋ ਸਕਦਾ, ਅਸੀਂ ਬਚਨ ਕਿੱਦਾਂ ਵਾਪਸ ਲੈ ਲਈਏ? ਕਹਿੰਦਾ ਫਿਰ ਕਹਿੰਦਾ ਮੈਂ ਕਹਿੰਦਾ ਤੁਸੀਂ ਮਿੱਟੀ ਪਾ ਦਿਓ, ਤੁਹਾਨੂੰ ਕੋਈ ਪਾਪ ਨਹੀਂ ਲੱਗਦਾ।
ਅੱਛਾ ਜੀ।
ਉਹਨਾਂ ਨੇ ਚਲੋ ਫਿਰ ਕਰਕੇ ਹੁਣ ਬਚਨ ਦੇ ਬੱਧੇ ਸੀਗੇ ਤੇ ਮਿੱਟੀ ਪਾ ਦਿੱਤੀ। ਮਿੱਟੀ ਪਾ ਕੇ ਬੰਦ ਕਰ ਦਿੱਤਾ ਭੋਰਾ। ਫਿਰ ਜਿਹੜੇ ਆਪਣੇ ਘਰ ਗਏ ਆ, ਉਹਨਾਂ ਜਾ ਕੇ ਪਿੰਡ ਤੇ ਦੱਸਿਆ ਵੀ ਇੱਦਾਂ ਇੱਦਾਂ ਮਹਾਤਮਾ ਨੂੰ ਅਸੀਂ ਮਹਾਤਮਾ ਨੇ ਸਾਨੂੰ ਇੱਦਾਂ ਕਿਹਾ ਤੇ ਅਸੀਂ ਮਿੱਟੀ ਪਾਤੀ ਤੇ ਇਹ ਅਸੀਂ ਕੀਤਾ।
ਅੱਛਾ ਜੀ।
ਫਿਰ ਲੋਕਾਂ ਨੇ ਕਿਹਾ ਵੀ ਤੁਸੀਂ ਤਾਂ ਪਾਪ ਕਰਤਾ, ਬ੍ਰਹਮ ਹੱਤਿਆ ਕੀਤੀ ਹੈ, ਮਹਾਤਮਾ ਨੂੰ ਤੁਸੀਂ ਮਤਲਬ ਜਿੰਦਾ ਦਬਾਤਾ।
ਜਿੰਦਾ ਰਹੇ।
ਤੇ ਉਹਨਾਂ ਨਾਲ ਉਹਨਾਂ ਦਾ ਮਤਲਬ ਉਹਨੂੰ ਕਹਿੰਦੇ ਆ ਕਿ ਕੁਲ ਚੋਂ ਛੇਕ ਦਿੱਤਾ, ਇਹ ਸਜ਼ਾ ਦਿੱਤੀ, ਕੁਲ ਚੋਂ ਛੇਕ ਦਿੱਤਾ ਔਰ ਉਹਨਾਂ ਨੂੰ ਸਜ਼ਾ ਦਿੱਤੀ ਕਿ ਤੁਸੀਂ ਦੋਨੋਂ ਹਰਿਦੁਆਰ ਨਹਾ ਕੇ ਆਓਗੇ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਬਾਕੀ ਪਰ ਜੀ
ਤੁਹਾਡੇ ਜਿਹੜੀ ਕੁੱਲ ਸੀਗੀ, ਕੁੱਲ ਨੇ ਇਹ ਕੀ ਕਿਹਾ ਵੀ ਤੁਸੀਂ ਜਾ ਕੇ ਪਹਿਲਾਂ ਹਰਿਦੁਆਰ ਨਹਾ ਕੇ ਆਓ, ਫਿਰ ਫਿਰ ਤੁਹਾਡੇ ਨਾਲ ਮਿਲਾਂਗੇ।
ਨਹਾ ਕੇ ਆਓ, ਫਿਰ ਤੁਹਾਡੇ ਨਾਲ ਮਿਲਾਂਗੇ। ਜਿਹੜੇ ਪਿੰਡ ਦੀ ਬਰਾਦਰੀ ਸੀਗੀ ਉਹਨਾਂ ਨੇ ਕਿਹਾ
ਹਾਂਜੀ। ਇਹ ਜਿਹੜੇ ਜਿਨ੍ਹਾਂ ਨੇ ਮਿੱਟੀ ਪਾਈ ਸੀਗੀ, ਹਾਂਜੀ, ਉਹਨਾਂ ਨੂੰ ਉਹਨਾਂ ਦਾ ਨਾਮ ਭਗਤੂ ਜੀ, ਪਾਤੂ ਜੀ ਤੇ ਪ੍ਰਕਾਸ਼ਾ ਜੀ।
ਜੀ ਉਹਨਾਂ ਨੂੰ ਬਾਬਾ ਪਾਤੂ ਜੀ ਤੇ ਪ੍ਰਕਾ ਪ੍ਰਕਾਸ਼ਾ ਜੀ। ਹਾਂਜੀ
ਅੱਛਾ ਜੀ। ਇਹ ਇਹ ਜਿਹੜੀ ਮੈਂ ਹੁਣ ਛੋਟਾ ਜਿਹਾ ਇੱਕ ਹੋਰ ਸਵਾਲ ਸੀਗਾ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਸਾਢੇ ਛੇ ਸੌ ਸਾਲ ਪੁਰਾਣੀ ਗੱਲ ਆ,
ਜੀ ਜੀ ਜੀ
ਇਹ ਤੁਹਾਡੇ ਵੰਸ਼ ਚ ਸੀਗੇ?
ਸਾਡੇ ਵੰਸ਼ ਦੇ ਸੀਗੇ। ਹਾਂ, ਵੰਸ਼ ਦੇ ਸੀਗੇ ਪਾਤੂ ਜੀ।
ਅੱਛਾ ਜੀ। ਹਾਂ, ਜਿਹੜੇ ਬਾਬਾ ਪਾਤੂ ਜੀ ਤੇ ਪ੍ਰਕਾਸ਼ੂ ਜੀ, ਇਹ ਤੁਹਾਡੇ ਵੰਸ਼ ਦੇ ਵਿੱਚੋਂ ਸੀਗੇ।
ਜੀ ਜੀ ਹਾਂ ਜੀ ਹਾਂ, ਬਾਬਾ ਪ੍ਰਕਾਸ਼ਾ ਜੀ ਦੂਜੇ ਟੱਬਰ ਤੋਂ ਸੀਗੇ, ਬਾਬਾ ਪਾਤੂ ਜੀ ਸਾਡੇ ਟੱਬਰ ਤੋਂ।
ਠੀਕ ਆ ਜੀ। ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਕਿ ਸ਼ਰੀਕਾ ਜਾਂ ਟੱਬਰ ਦੇ ਵਿੱਚ ਹੋ ਗਿਆ ਨਾ, ਲਾ ਲਓ ਵੀ ਇੱਕ ਗੋਤੀ ਸੀਗੇ।
ਹਾਂ ਹਾਂ, ਟੱਬਰ ਦੇ ਵਿੱਚ ਮਤਲਬ ਜੀ ਜੀ।
ਹਾਂਜੀ, ਹੈ ਨਾ। ਤੇ ਅੱਛਾ ਜੀ, ਫਿਰ
ਫਿਰ ਜਿਹੜੇ ਉਹਨਾਂ ਨੇ ਕਿਹਾ ਤੇ ਉਹਨਾਂ ਨੂੰ ਇਹ ਸਜ਼ਾ ਦਿੱਤੀ ਕਿ ਤੁਸੀਂ ਹਰਿਦੁਆਰ ਨਹਾ ਕੇ ਆਓਗੇ ਤਾਂ ਤੁਹਾਡੇ ਨਾਲ ਗੱਲ ਕਰਾਂਗੇ।
ਹਰਿਦੁਆਰ ਨਹਾ ਕੇ ਆਓ। ਹਾਂਜੀ ਹਾਂਜੀ।
ਉਹਨੀ ਦਿਨੀ ਨਾ ਕੋਈ ਮਤਲਬ ਰਸਤਾ ਹੁੰਦਾ ਸੀ, ਨਾ ਕੋਈ ਸਾਧਨ ਨਹੀਂ ਸੀਗਾ, ਤੇ ਜੇ ਕੋਈ ਸੌ ਦੋ ਸੌ ਬੰਦਾ ਜਾਂਦਾ ਸੀ, ਕੋਈ ਇੱਕ ਅੱਧਾ ਮੁੜ ਕੇ ਆਉਂਦਾ ਸੀ ਤਾਂ ਰਾਹ 'ਚ ਉਧਰ ਕੁਛ ਨਹੀਂ ਸੀ ਉਸ ਵੇਲੇ, ਕੁਛ ਨਹੀਂ ਸੀ, ਪੈਦਲ ਯਾਤਰਾ ਜਾਂਦੇ।
ਰਸਤਾ ਸੀਗਾ, ਨਾ ਕੋਈ ਸਾਧਨ ਸੀਗਾ। ਹਾਂਜੀ ਹਾਂਜੀ। ਹਾਂਜੀ, ਤਕਰੀਬਨ ਤਕਰੀਬਨ ਬੱਸਾਂ ਵੀ ਕੁਝ ਨਹੀਂ ਸੀਗਾ, ਇਦਾਂ ਦਾ ਕੁਝ ਵੀ ਨਹੀਂ ਸੀਗਾ, ਪੈਦਲ ਯਾਤਰਾ ਹੀ ਸੀ ਲਗਭਗ, ਹੈ ਨਾ ਜੀ। ਹਾਂਜੀ
ਤੇ ਉਹਨਾਂ ਨੇ ਜਾ ਕੇ ਉਸ ਵੇਲੇ ਫਿਰ ਜਿਸਲੇ ਉੱਥੇ ਪਹੁੰਚੇ ਆ, ਇੱਥੋਂ ਬਾਬਾ ਚੱਲ ਪਏ, ਇਹ ਹਰ ਕੀ ਪੌੜੀ ਪਹੁੰਚੇ ਤੇ ਬਾਬਾ ਜੀ ਬੈਠੇ ਸੀ ਉੱਥੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਹਰ ਕੀ ਪੌੜੀ ਤੇ, ਹਰਿਦੁਆਰ, ਹਰਿਦੁਆਰ, ਹਾਂਜੀ, ਗੰਗਾ ਜੀ ਕਿਨਾਰੇ ਹਰ ਕੀ ਪੌੜੀ ਤੇ ਉੱਥੇ ਬਾਬਾ ਜੀ ਬੈਠੇ ਸੀ।
ਹਰ ਕੀ ਪੌੜੀ ਤੇ ਹਰਿਦੁਆਰ, ਠੀਕ ਹੈ ਜੀ। ਅੱਛਾ ਜੀ। ਬੈਠੇ ਸੀ। ਅੱਛਾ ਜੀ।
ਬਾਬਾ ਜੀ ਬੈਠੇ ਸੀਗੇ ਤੇ ਦੋਨੋਂ ਦੁਆ ਸਲਾਮ ਹੋਈ। ਉਹਨਾਂ ਨੇ ਕਿਹਾ ਵੀ ਭਗਤੋ, ਤੁਸੀਂ ਇੱਥੇ ਕਿੱਥੇ?
ਅੱਛਾ ਜੀ।
ਉਹ ਕਹਿੰਦੇ ਬਾਬਾ ਜੀ, ਸੰਤ ਲੋਕਾਂ ਨੇ ਇੱਦਾਂ ਛੇਕ ਦਿੱਤਾ, ਕੁਲ ਤੋਂ ਛੇਕ ਦਿੱਤਾ, ਆਉਣਾ ਜਾਣਾ ਬੰਦ ਕਰ ਦਿੱਤਾ ਤੇ ਸਾਨੂੰ ਇਹ ਸਜ਼ਾ ਦਿੱਤੀ ਹੈ।
ਕੁੱਲ ਚੋਂ ਛੇਕ। ਹਾਂਜੀ ਹਾਂਜੀ। ਠੀਕ ਹੈ ਜੀ, ਬਾਬਾ ਔਗੜ ਨਾਥ ਜੀ ਕਹਿਣ ਲੱਗੇ ਉਹਨਾਂ ਨੂੰ।
ਕਹਿੰਦਾ ਕਹਿਣ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ?
ਹਾਂਜੀ।
ਕਹਿੰਦੇ ਅਸੀਂ ਦੱਸਿਆ, ਕੋਈ ਯਕੀਨ ਨਹੀਂ ਕਰਦਾ।
ਕੋਈ ਯਕੀਨ ਨਹੀਂ।
ਕਹਿੰਦਾ ਤੁਸੀਂ ਤਾਂ ਬਾਬਾ ਮਾਰ ਦਿੱਤਾ ਮਤਲਬ ਇੱਧਰ।
ਅੱਛਾ ਜੀ।
ਅੱਛਾ, ਕਹਿੰਦੇ ਚਲੋ ਠੀਕ। ਉਹਨਾਂ ਨੇ ਉਹਨਾਂ ਕੋਲ ਇੱਕ ਲੋਟਾ ਮੰਗਾਇਆ, ਗੜਵਾ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ।
ਉਹ ਕਹਿੰਦੇ ਵੀ ਤੁਸੀਂ ਉਹ ਲੋਟੇ ਨੂੰ ਗੰਗਾ ਜੀ ਦੇ ਵਿੱਚ ਰੱਖ ਦਿੱਤਾ ਤੇ ਜਾ ਕੇ ਕਹਿੰਦੇ ਜਿੱਥੇ ਤੁਸੀਂ ਮਤਲਬ ਬਾਬਾ ਪ੍ਰਕਾਸ਼ਾ ਜੀ ਦੀ ਇਸ ਜੋਗਣ ਨੇ ਪਿਆਸ ਬੁਝਾਈ ਸੀ, ਉੱਥੇ ਜਾ ਕੇ ਪੂਰੇ ਪਿੰਡ ਨੂੰ ਇਕੱਠਾ ਕਰਿਓ, ਉੱਥੇ ਖੁਦਾਈ ਕਰਿਓ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਖੁਦਾਈ ਕਰਕੇ ਜਿੱਲੇ ਤੁਸੀਂ ਖੂਹ ਟਾਈਪ ਖੋਦੋਗੇ, ਪਾਣੀ ਦੀ ਸੀਰ ਆਊਗੀ। ਮੈਂ ਗੰਗਾ ਜੀ ਤੁਹਾਡੇ ਉੱਥੇ ਭੇਜ ਦਿੱਤੀ ਹੈ, ਤੁਹਾਨੂੰ ਗੰਗਾ ਜੀ ਵੀ ਆਉਣ ਦੀ ਲੋੜ ਨਹੀਂ, ਤੁਹਾਡੇ ਸਾਰੇ ਨਿਮਿਤਕਾਰ ਉਹਦੇ ਉੱਥੇ ਨਿਮਿਤ ਹੋਣਗੇ ਗੰਗਾ ਜੀ ਦੇ।
ਠੀਕ ਹੈ ਜੀ।
ਅੱਛਾ, ਉਹਨਾਂ ਨੇ ਕਿਹਾ ਵੀ ਅੱਖਾਂ ਬੰਦ ਕਰੋ। ਅੱਖਾਂ ਬੰਦ ਕੀਤੀਆਂ ਤੇ ਇੱਥੇ ਪਹੁੰਚ ਗਏ। ਲੋਕਾਂ ਨੇ ਇੰਨੀ ਛੇਤੀ ਵਾਪਸ ਆ ਗਏ, ਕੋਈ ਯਕੀਨ ਹੀ ਨਾ ਕਰੇ।
ਯਕੀਨ ਨਾ ਕਰੋ।
ਉਹ ਕਹਿੰਦੇ ਇਹ ਤਾਂ ਨਹੀਂ ਝੂਠ ਬੋਲਦੇ ਤੁਸੀਂ ਸਭ ਕੁਝ। ਉਹਨਾਂ ਨੇ ਹਾਂ, ਉਹ ਕਹਿੰਦੇ ਵੀ ਨਹੀਂ ਬਾਬਾ ਜੀ ਇਦਾਂ ਮਿਲੇ ਸਾਨੂੰ, ਉਹਨਾਂ ਨੇ ਭੇਜਿਆ, ਇੱਥੇ ਪਹੁੰਚਾਇਆ ਔਰ ਇਹ ਚੀਜ਼ਾਂ ਹੋਈਆਂ।
ਤੇ ਤੁਸੀਂ ਗਏ ਹੀ ਨਹੀਂ। ਹਾਂ, ਇਹ ਉਹਨੂੰ ਸੋਚ ਲਿਆ। ਹਾਂਜੀ।
ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਖੁਦਾਈ ਕਰਿਓ ਤੇ ਦੇਖਿਓ।
ਠੀਕ ਹੈ ਜੀ। ਅੱਛਾ ਜੀ।
ਉਹਨਾਂ ਨੇ ਕਿਹਾ ਚਲੋ, ਸਾਰਾ ਪਿੰਡ ਇਕੱਠਾ ਹੋਇਆ, ਥੱਲੇ ਖੁਦਾਈ ਕੀਤੀ ਹੈ। ਖੁਦਾਈ ਕਰਕੇ ਜਿਸਲੇ ਦੱਸਦੇ ਆ ਕਿ ਮਤਲਬ ਸੀਰ ਪਾਣੀ ਦੀ ਆਈ ਹੈ, ਸੀਰ ਨੂੰ ਜਿਹੜੇ ਪਾਣੀ ਘੁੰਮਦਾ ਨਾ ਵਿੱਚ ਆ ਕੇ, ਤੇ ਉਹਦੇ ਵਿੱਚੋਂ ਗੜਵਾ ਤੈਰਦਾ ਆ ਜਾਂਦਾ।
ਹਾਂਜੀ। ਉਸੇ ਤਰ੍ਹਾਂ ਤੈਰਦਾ ਜਿਸ ਤਰ੍ਹਾਂ ਗੰਗਾ ਅਹ, ਹਰ ਕੀ ਪੌੜੀ ਤੋਂ ਅਹ, ਅਹ, ਹਾਂਜੀ।
ਉਹਦੇ ਤੈਰ ਉਹਨਾਂ ਨੇ ਰੱਖਿਆ ਸੀਗਾ, ਜਿਹਦੇ ਵਿੱਚ ਰੱਖਿਆ ਸੀ ਹਰ ਕੀ ਪੌੜੀ ਦੇ ਉਹਨਾਂ ਨੇ ਗੜਵਾ ਰੱਖਿਆ ਸੀਗਾ, ਉਹੀ ਸੀਰ ਫਿਰ ਇੱਥੇ ਆ ਗਈ।
ਉਹ ਉਹ ਜਿਹੜਾ ਨੀਚੇ ਵਾਲਾ ਖੂਹ ਆ, ਉੱਥੇ ਆ ਗਏ।
ਖੂਹ, ਹਾਂਜੀ, ਹਾਂ, ਉੱਥੇ ਆ ਗਈ।
ਤੇ ਥੋੜਾ ਜਿਹਾ ਤੁਹਾਡੇ ਨਾਲ ਇੱਕ ਹੋਰ ਮੈਂ ਰਾਬਤਾ ਕਾਇਮ ਕਰਨਾ ਵੀ ਹਰਿਦੁਆਰ ਤੋਂ
ਜੀ।
ਇਹ ਏਰੀਆ, ਇਸ ਪਿੰਡ ਦਾ ਨਾਮ ਕੀ ਹੈ?
ਜਨੌੜੀ, ਫਫਿਆਲੀ। ਇਹ ਪਹਿਲੇ ਜਨੌੜੀ ਦਾ ਮਹੱਲਾ ਹੁੰਦਾ ਸੀਗਾ ਫਫਿਆਲੀ, ਤੇ ਹੁਣ ਇਹ ਵੱਖਰਾ ਪਿੰਡ ਬਣ ਗਿਆ ਜੀ।
ਅੱਛਾ ਜੀ। ਅੱਛਾ ਜੀ। ਇਹ ਵੱਖਰਾ ਪਿੰਡ ਬਣ ਗਿਆ, ਫਫਿਆਲੀ ਪਿੰਡ ਬਣ ਗਿਆ ਜੀ।
ਜੀ।
ਤੇ ਹਰਿਦੁਆਰ ਤੋਂ ਤੇ ਇੱਥੇ ਦਾ ਕਿੰਨਾ ਸਫ਼ਰ ਹੋਊਗਾ, ਜਾਂ ਲਾ ਲਓ ਵੀ ਕਿੰਨੇ ਕਿਲੋਮੀਟਰ ਦਾ ਇਹ?
ਇਹ ਉਹਨਾਂ ਦੀ ਭਗਤੀ ਦਾ ਆਪਣਾ ਉਹ ਸੀਗਾ ਜਿਹਨਾਂ ਨੇ ਗੰਗਾ ਜੀ ਨੂੰ ਭੇਜਿਆ।
ਗੰਗਾ ਜੀ ਭੇਜਿਆ, ਹਾਂਜੀ।
ਗੰਗਾ ਜੀ ਵੀ ਇੱਕ ਦੇਵੀ ਐਡੀ ਦੇਵੀ ਹੈ ਤੇ ਉਹਨਾਂ ਦੇ ਕਹੇ ਤੇ ਮਤਲਬ ਜਿਹੜੀ ਆਈ ਹੈ, ਇਹਦਾ ਮਤਲਬ ਉਹਨਾਂ ਦਾ ਕੋਈ ਆਪਸ ਵਿੱਚ ਹੀ ਸ਼ਕਤੀ ਦਾ ਸਾਧਨ ਸ਼ਕਤੀ ਦਾ ਜੀ।
ਹਾਂਜੀ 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 ਵੈਸ ਸ- ਸ਼ਕਤੀ ਦਾ ਸੀਗਾ। ਵੈਸੇ ਮੈਂ ਇੱਕ ਨੌਲੇਜ ਵਾਸਤੇ ਤੁਹਾਨੂੰ ਪੁੱਛਣ ਲੱਗਾ ਵੀ ਉੱਥੋਂ ਹਰਿਦੁਆਰ ਤੋਂ ਤਾਂ ਇੱਥੇ ਜਨੌੜੀ ਦਾ ਕਿੰਨੇ ਕਿਲੋਮੀਟਰ ਦਾ ਇਹ ਹੋ ਸਕਦਾ?
ਮੇਰੇ ਖਿਆਲ ਦੋ ਢਾਈ ਸੌ ਕਿਲੋ, ਸਵਾ ਕੁ ਦੋ ਸੌ ਕਿਲੋਮੀਟਰ ਦਾ ਫਰਕ।
ਸਵਾ ਦੋ ਸੌ ਕਿਲੋਮੀਟਰ, ਤਕਰੀਬਨ ਤਕਰੀਬਨ ਸਾਢੇ ਪੰਜ ਘੰਟੇ ਦਾ ਰਸਤਾ।
ਹਾਂ, ਸਵਾ ਦੋ ਸੌ ਕਿਲੋਮੀਟਰ। ਹਾਂ, ਅੱਛਾ, ਬਾਈ ਬੱਸ ਜ਼ਿਆਦਾ ਵੀ ਲੱਗ ਜਾਂਦਾ।
ਬੱਸ ਬਾਈ ਬਾਈ ਬੱਸ ਜਾਂ ਜ਼ਿਆਦਾ ਵੀ ਲੱਗ ਸਕਦੇ ਜੀ।
ਹਾਂ ਜੀ ਜੀ ਜੀ।
ਠੀਕ ਹੈ ਜੀ, ਹਾਂਜੀ। ਮਤਲਬ ਬੜਾ ਲੰਬਾ ਜਿਹੜਾ ਮਤਲਬ ਸਫ਼ਰ ਆ ਇਹ, ਤੇ ਫਿਰ ਉਹ ਕਿੱਦਾਂ ਸ਼ਕਤੀ ਦੇ ਨਾਲ ਇੱਥੇ ਗੜਵਾ ਜਿਹੜਾ ਉਹ ਇੱਥੇ ਪ੍ਰਕਾਸ਼ ਹੋ ਗਿਆ ਆ ਕੇ।
ਹਾਂ, ਹਾਂ, ਬਿਲ ਬਿਲ ਇੱਥੇ ਗੰਗਾ ਜੀ ਪ੍ਰਗਟ। ਹਾਂ, ਬਿਲਕੁਲ।
ਅੱਛਾ, ਉਸ ਤੋਂ ਉਪਰੰਤ ਫਿਰ ਪਿੰਡ ਵਾਲਿਆਂ ਨੇ ਕੀ?
ਫਿਰ ਉਸ ਤੋਂ ਬਾਅਦ ਜਿਹੜੇ ਹੋਇਆ ਤੇ ਲੋਕਾਂ ਨੇ ਫਿਰ ਮਾਨਤਾ ਸ਼ੁਰੂ ਕਰ ਦਿੱਤੀ।
ਅੱਛਾ ਜੀ।
ਮਾਨਤਾ ਸ਼ੁਰੂ ਕਰ ਦਿੱਤੀ ਤੇ ਇੱਥੇ ਥੋੜਾ ਜਿਹਾ ਇੱਕ ਥੱਲੇ ਮੰਦਿਰ ਹੈ ਛੋਟਾ, ਇੱਥੇ ਭਗਤ ਭਗਤ ਭਗਤੀ ਸਥਲ ਸੀਗਾ।
ਅੱਛਾ ਜੀ, ਅੱਛਾ ਜੀ।
ਫਿਰ ਆ ਕੇ ਇੱਥੇ ਜੋ ਉਹਨਾਂ ਦੇ ਆਪਣੇ ਜਿਸ ਤਰੀਕੇ ਨਾਲ ਸਾਧਨ ਸੀਗੇ ਤੇ ਇੱਥੇ ਮਾਨਤਾ ਸ਼ੁਰੂ ਕਰਨੀ, ਜਦ ਤੋਂ ਇਹ ਮਾਨਤਾ ਮਤਲਬ ਇੱਥੇ ਚੱਲਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਚੱਲਦੀ ਆ ਰਹੀ। ਅੱਛਾ ਜੀ।
ਤੇ ਕਿਉਂਕਿ ਅਸੀਂ ਜਿਸ ਅਸੀਂ ਸਾਡੇ ਟਾਈਮ 'ਚ ਅਸੀਂ ਵੀ ਦੇਖਿਆ ਆਪਣੀ ਹੋਸ਼ ਦੇ ਵਿੱਚ, ਇੱਥੇ ਜਦੋਂ ਥੜੇ ਆ ਨਾ ਦੋ, ਇਹ ਪੱਥਰਾਂ ਦੇ ਥੜੇ ਹੁੰਦੇ ਸੀਗੇ।
ਹਾਂਜੀ। ਅੱਛਾ, ਸਿਰਫ ਅ, ਪੱਥਰ ਮਤਲਬ?
ਪੱਥਰਾਂ ਦੇ ਪੱਥਰ ਰੱਖ ਕੇ ਬਣਾਏ ਥੜੇ ਸੀਗੇ।
ਅੱਛਾ ਜੀ। ਠੀਕ ਹੈ ਜੀ।
ਉੱਪਰ ਛੱਤ ਵੀ ਨਹੀਂ ਸੀ, ਛੱਤ ਕੱਖਾਂ ਦੀ ਛੱਤ ਸੀਗੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੋਈ ਸਾਡੇ ਇੱਕ ਮਤਲਬ ਡੀਐਫਓ ਬਣੇ ਸੀਗੇ, ਥਾਣੇਦਾਰ ਜਾਂ ਡੀਐਫਓ ਬਣੇ ਸੀਗੇ, ਉਹਨਾਂ ਨੇ ਇਹ ਉਹ ਚੌਕੀ ਪਟਿਆਲੀ ਰਹਿੰਦੇ ਆ, ਉਹਨਾਂ ਨੇ ਇੱਥੇ ਲੈਂਟਰ ਪਵਾਇਆ ਸੀਗਾ ਉਹ ਉਨੀ ਥਾਂ ਤੇ।
ਅੱਛਾ ਜੀ। ਠੀਕ ਹੈ ਜੀ।
ਤੇ ਇਹ ਅੱਜ ਤੋਂ ਪ੍ਰਥਾ ਮਤਲਬ ਚੱਲੀ ਆਂਦੀ ਜਦ ਤੋਂ। ਉਹ ਇਸ ਵੇਲੇ ਬਾਬਾ ਜੀ ਦੇ ਸਾਲ ਦੇ ਵਿੱਚ ਦੋ ਵੱਡੇ ਭੰਡਾਰੇ ਆ, ਇੱਕ ਅਕਤੂਬਰ ਮਹੀਨੇ ਤੇ ਇੱਕ ਵਿਸਾਖੀ ਤੋਂ ਪਹਿਲਾ ਸੰਡੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਰ ਸੰਡੇ ਨੂੰ ਇੱਥੇ ਲੰਗਰ ਹੁੰਦਾ।
ਅੱਛਾ ਜੀ।
ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਸਾਡੇ ਪਿੰਡ 'ਚ, ਸਾਡੇ ਕੁਲ ਦੇ ਵਿੱਚ ਕਹਿ ਲਓ ਕਿ ਹਰ ਇੱਕ ਡਿਪਾਰਟਮੈਂਟ ਦੇ ਵਿੱਚ, ਫੌਜ ਚ ਲੈ ਲਓ, ਸਿਪਾਹੀ ਤੋਂ ਲੈ ਕੇ ਜਨਰਲ ਤੱਕ, ਪੁਲਿਸ ਸਿਪਾਹੀ ਤੋਂ ਲੈ ਕੇ ਕਮਿਸ਼ਨਰ ਤੱਕ, ਤੇ ਸਿਵਲ ਸਰਵਿਸ ਚ ਲੈ ਲਓ, ਕਲਰਕ ਤੋਂ ਲੈ ਕੇ ਸੈਕਟਰੀ ਤੱਕ, ਮੈਨੇ ਆਪਣਾ ਸਿਆਸਤ ਚ ਵੀ ਲੈ ਲਓ, ਸਰਪੰਚ ਤੋਂ ਲੈ ਕੇ ਮਿਨਿਸਟਰ ਤੱਕ।
ਅੱਛਾ ਜੀ। ਅੱਛਾ ਜੀ। ਕਮਿਸ਼ਨਰ ਤੱਕ, ਠੀਕ ਹੈ ਜੀ। ਠੀਕ ਹੈ ਜੀ। ਮਿਨਿਸਟਰ।
ਕਹਿਣ ਦਾ ਮਤਲਬ ਹੈ ਕਿ ਹਰ ਪਾਸੇ ਬਾਬਾ ਜੀ ਦੀ ਖੁਸ਼ਹਾਲੀ ਹੈ, ਹਰ ਇੱਕ ਪਰਿਵਾਰ ਖੁਸ਼ ਹੈ ਤੇ ਬਾਬਾ ਜੀ ਮਨਵਾਉਂਦੇ ਆ।
ਕਿਰਪਾ ਪੂਰੀ ਬਾਬਾ ਜੀ ਦੀ ਹੈ। ਤੇ ਹਾਂਜੀ, ਤੁਸੀਂ ਆਪ ਜੀ ਕਿਹੜੀ ਸਰਵਿਸ ਤੋਂ ਰਿਟਾਇਰ ਹੋਏ?
ਮੈਂ ਆਰਮੀ ਸੀਗਾ, ਕੋਰ ਆਫ ਸਿਗਨਲ ਚ।
ਅੱਛਾ ਜੀ।
ਇਹਨਾਂ ਨੂੰ ਬੱਚੇ ਲੰਗਰ ਤੇ ਕੋਰ ਆਫ ਸਿਗਨਲ ਸੀਗਾ।
ਠੀਕ ਹੈ ਜੀ।
ਮੈਂ ਸਾਢੇ ਇਕੱਤੀ ਸਾਲ ਸਰਵਿਸ ਕਰਕੇ ਰਿਟਾਇਰ ਹੋਇਆ।
ਅੱਛਾ ਜੀ। ਅੱਛਾ ਜੀ।
ਦੋ ਹਜ਼ਾਰ ਇੱਕ ਚ ਰਿਟਾਇਰ ਹੋਇਆ ਸੀਗਾ।
ਜੀ, ਠੀਕ ਹੈ ਜੀ।
ਤੇ ਜਦ ਤੋਂ ਆਪਣਾ ਧਿਆਨ ਜਿੱਦਾਂ ਸ਼ੁਰੂ ਤੋਂ ਮਤਲਬ ਸੀਗਾ, ਜਦ ਤੋਂ ਇੱਥੇ ਜਿਹੜੀ ਸੀ।
ਆ ਇੱਕ ਤੁਹਾਡੀ ਕੁੱਲ ਚੋਂ ਵੀ ਸੀਗੇ ਤੇ ਦੂਸਰਾ ਤੁਹਾਡਾ ਫਿਰ ਤੁਹਾਡੀ ਜਿਹੜੀ ਨੇਚਰ ਜਾਂ ਲਾ ਲਓ ਵੀ ਤੁਹਾਡਾ ਝੁਕਾਅ ਵੀ ਉਧਰ ਨੂੰ ਜ਼ਿਆਦਾ ਰਿਹਾ।
ਹਾਂ ਬਿਲਕੁਲ, ਹਾਂਜੀ। ਬਾਕੀ ਜਿਹਦੇ ਸਿਰ ਤੇ ਮਤਲਬ ਉਹਨਾਂ ਦਾ ਹੱਥ ਹੋਣਾ ਹੈ, ਉਹਨਾਂ ਕੋਲੋਂ ਸੇਵਾ ਕਰਾਣੀ ਹੈ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ। ਸੇਵਾ।
ਇਹ ਸਭ ਚੱਲਦੇ
ਚਲੋ, ਬਹੁਤ ਵਧੀਆ, ਬਹੁਤ ਡੂੰਘਾਈ ਵਾਲਾ ਇਤਿਹਾਸ ਆ ਜੀ, ਤੇ ਮੈਨੂੰ ਬੜੀ ਖੁਸ਼ੀ ਆ ਇਸ ਗੱਲ ਦੀ ਕਿ ਤੁਸੀਂ ਸਾਨੂੰ ਇਸ ਇਤਿਹਾਸ ਬਾਰੇ ਚਾਨਣਾ ਪਾਇਆ ਜਿਹੜਾ, ਤੇ ਐਡੀ ਬਹੁਤ ਵੱਡੀ ਜਿਹੜੀ ਇਹ ਗੱਲ ਆ ਵੀ ਸਾਢੇ ਛੇ ਸੌ ਸਾਲ ਪੁਰਾਣਾ ਜਿਹੜਾ ਤੁਸੀਂ ਇਤਿਹਾਸ ਦੇ ਪੰਨਿਆਂ ਨੂੰ ਸਾਂਭ ਕੇ ਰੱਖਿਆ ਆ ਤੇ ਉਹਨੂੰ ਗਾਂਹ ਤੋਂ ਗਾਂਹ ਆਪਣੀ ਵੰਸ਼ਜ ਦੇ ਤੌਰ ਤੇ ਚਲਾ ਰਹੇ ਹੋ।
ਇਹ। ਹਾਂਜੀ।
ਤੇ ਜੀ ਇਹ ਬਹੁਤ ਵੱਡੀ ਗੱਲ ਹੁੰਦੀ ਆ, ਨਹੀਂ ਤਾਂ ਜਿਸ ਤਰ੍ਹਾਂ ਹੁਣ ਸਮਾਂ ਚੱਲ ਰਿਹਾ, ਬਹੁਤ ਨੌਜਵਾਨ ਪੀੜ੍ਹੀ ਵੀ ਇਦਾਂ ਦੀ ਆ ਜਿਹੜੀ ਗੁਰੂ ਘਰਾਂ ਤੋਂ ਜਾਂ ਗੁਰੂਦੁਆਰੇ ਤੋਂ ਜਾਂ ਇਹ ਤੋਂ ਬੇਮੁਖ ਹੋਈ ਜਾਂਦੀ ਹੈ ਨਾ ਜੀ, ਤੇ ਆਪਣਾ ਮੁੱਖ ਮੋੜੀ ਜਾਂਦੀ ਆ ਤੇ ਹੋਰਨਾਂ ਕੰਮਾਂ 'ਚ ਪੈ ਗਈ ਆ।
ਹਾਂ, ਬੇ- ਬੇਮੁਖ ਬੇਮੁਖ ਹੋ ਜਾਂਦੀ ਬਿਲਕੁਲ, ਬੇਮੁਖ ਹੋ ਜਾਂਦੀ ਹੈ। ਬਿਲਕੁਲ ਬਿਲਕੁਲ।
ਤੇ ਲੇਕਿਨ ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸਾਡਾ ਪਰਿਵਾਰ ਸਾਰਾ ਹੀ
ਜੀ ਜੀ।
ਬੜੇ ਮਿਨਿਸਟਰਾਂ ਤੱਕ ਜਾਂ ਸਾਰੇ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਅਹੁਦਿਆਂ ਤੇ ਰਹੇ ਆ, ਹੈ ਨਾ ਜੀ, ਮੈਕਸਿਮਮ।
ਸਾਰੇ ਮਤਲਬ ਮੈਕਸਿਮਮ ਸਾਡੇ ਪਿੰਡ 'ਚ ਇੱਥੇ ਬਸੋਂ ਹੈ, ਚੌਕੀ ਪਟਿਆਲੀ ਵੀ ਸਾਡੇ ਹੀ ਮਤਲਬ ਇੱਥੇ ਬਸੇ ਆ।
ਹਾਂਜੀ, ਠੀਕ ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਦੀ ਹੈ, ਤੁਹਾਨੂੰ ਜਿਹੜੀ ਆਪਣੀ ਤੁਹਾਡੀ ਕੋਈ ਤਕਲੀਫ ਹੈ, ਤੁਸੀਂ ਬਾਬਾ ਜੀ ਨੂੰ ਕਹੋ।
ਠੀਕ ਆ ਜੀ।
ਇੱਥੇ ਕਿਸੇ ਨਾਲ ਕੋਈ ਪਰਹੇਜ਼ ਨਹੀਂ, ਕੋਈ ਵਿਤਕਰਾ ਨਹੀਂ ਹੈ।
ਵਿਤਕਰਾ ਨੀ ਗਾ। ਹਾਂਜੀ ਹਾਂਜੀ।
ਹਾਂ, ਜਿੰਨੇ ਲਾਡਲੇ ਉਹਦੇ ਹੋ ਕੇ ਕਹੋਗੇ, ਉਹਨਾਂ ਹੱਥ ਤੇ ਸਰੋਂ ਜਮਾ ਲਓ ਤੁਸੀਂ ਇੱਥੇ।
ਹਾਂਜੀ। ਠੀਕ ਆ ਜੀ, ਠੀਕ ਹੈ ਜੀ।
ਕਿਸੇ ਦੇ ਕਰਨਾ, ਹੱਥ ਤੇ ਸਰੋਂ ਜਮਾ ਲਓ ਤੇ ਕੋਈ ਡਿਮਾਂਡ ਨਹੀਂ ਹੈ ਜਾਂ ਕੋਈ ਮਤਲਬ ਵਿੱਚ ਵਿਚੋਲਾ ਨਹੀਂ ਹੈ ਤੁਹਾਡੇ।
ਓਕੇ ਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਤੁਹਾਡੀ ਆਪਣੀ ਕੋਈ ਫਰਿਆਦ ਹੈ, ਤੁਸੀਂ ਉਹਦੇ ਮੂੰਹ ਤੋਂ ਕਹੋ, ਉਹਦੇ ਪੈਰਾਂ 'ਚ ਲੱਗ ਕੇ ਕਹੋ ਤੇ ਉਹ ਤੁਹਾਡੀ ਦੇਖੋ ਮਤਲਬ ਫਿਰ ਬੰਦੇ ਨੂੰ ਐਕਸਪੀਰੀਅੰਸ ਤਾਂ ਤਦੇ ਹੁੰਦਾ ਹੈ ਕਿ
ਹਾਂਜੀ ਹਾਂਜੀ ਹਾਂਜੀ। ਹਾਂਜੀ। ਮੈਂ ਜੀ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕਰਨ ਲੱਗਾ ਭਈ ਹੁਣ ਸ਼ਾਇਦ ਕਿਤੇ ਨਾ ਕਿਤੇ ਕਈ ਵਾਰੀ ਮਨ ਚ ਆ ਜਾਂਦਾ ਵੀ ਇਹ ਸਰਦਾਰ ਹੋ ਕੇ ਜਾਂ ਇੱਥੇ ਆ ਕੇ ਜਾਂ ਕਿਸ ਤਰ੍ਹਾਂ ਸਾਡੇ ਲੋਕ, ਮੈਂ ਇਹ ਗੱਲ ਤੇ ਥੋੜੀ ਜਿਹੀ ਆਪਾਂ ਇਸ ਗੱਲ ਦਾ ਰੁੱਖ ਥੋੜਾ ਜਿਹਾ ਇੱਕ ਸਾਈਡ ਤੇ ਕਰਨਾ, ਚਲੋ ਸਾਡਾ ਵਿਸ਼ਾ ਨਹੀਂਗਾ, ਪਰ ਲੇਕਿਨ ਅਸੀਂ ਸਾਰੇ ਆਪਣੀਆਂ ਜਿਹੜੀਆਂ ਧਰਮ ਦੇ ਅਕੋਰਡਿੰਗ ਲਾ ਲਓ ਵੀ ਵੰਡੀਆਂ ਪਾ ਕੇ ਬਹਿ ਗਏ ਆ, ਲੇਕਿਨ ਕਿਤੇ ਨਾ ਕਿਤੇ ਇਹ ਗੱਲ ਬਹੁਤ ਮਹੱਤਵ ਦਿੰਦੀ ਆ ਵੀ ਜਿਹੜੀ ਧਰਤੀ ਆ ਜਾਂ ਇਨਸਾਨੀਅਤ ਆ, ਉਹ ਰੱਬ ਦੇ ਨਾਂ ਤੇ ਜਾਂ ਇਹੋ ਜਿਹੇ ਰੱਬ ਦੇ ਪਿਆਰਿਆਂ ਤੇ, ਕਿਉਂਕਿ ਰੱਬ ਅਸੀਂ ਤਾਂ ਦੇਖਿਆ ਨਹੀਂ, ਮੈਂ ਤਾਂ ਦੇਖਿਆ ਨਹੀਂ, ਇਦਾਂ ਦੇ ਰੱਬ ਦੇ ਪਿਆਰਿਆਂ ਤੇ ਜਿਹੜੀ ਇਹ ਸੱਚ ਤੇ ਟਿਕੀ ਹੋਈ ਆ, ਜਿਹੜੇ ਕੋਈ ਭਗਤੀ ਕਰਦੇ ਸੀਗੇ, ਉਹ ਇਸ ਸਰਜ਼ਮੀਨ ਨੂੰ ਜਿਹੜਾ ਮਤਲਬ ਕਿ ਕਾਇਮ ਰੱਖਿਆ ਉਹਨੇ, ਤੇ ਇਹਨਾਂ ਦੇ ਥਰੂ ਹੀ ਅਸੀਂ ਪ੍ਰਮਾਤਮਾ ਨੂੰ ਦੇਖਣ ਦੀ ਕੋਸ਼ਿਸ਼ ਕਰੀਦੀ ਆ, ਜੋ ਭਗਤੀ ਕਰਕੇ ਗਏ ਆ, ਜਿੰਨੇ ਵੀ ਭਗਤ ਹੋਏ ਆ, ਔਰ ਗੁਰੂ ਪੀਰ ਵੀ ਸਾਰੇ ਹੀ ਇਸ ਚੀਜ਼ ਨੂੰ ਹੀ ਪ੍ਰਮੋਟ ਕਰਕੇ ਗਏ ਆ ਵੀ ਹਰੇਕ ਚੀਜ਼ ਦਾ ਤੁਸੀਂ ਇਤਿਹਾਸ ਸਾਂਭ ਕੇ ਰੱਖੋ ਤੇ ਉਹਨਾਂ ਦਾ ਆਦਰ ਸਤਿਕਾਰ ਕਰੋ ਤੇ ਉਹਨਾਂ ਤੋਂ ਸੇਧ ਲੈ ਕੇ ਆਪਣਾ ਜੀਵਨ ਜੀਉਣ ਦੀ ਕੋਸ਼ਿਸ਼ ਕਰੋ।
ਜੀ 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 ਜੀ
ਤੇ ਜੋ ਸੋ ਤੁਹਾਡੀ ਗੱਲ ਵੀ ਮੈਨੂੰ ਬਹੁਤ ਵਧੀਆ ਲੱਗੀ ਆ ਵੀ ਇਹ ਵੀ ਤੁਸੀਂ ਉਹਨਾਂ ਦੇ ਪਿਆਰੇ ਬਣ ਕੇ ਕੋਈ ਫਰਿਆਦ ਮੰਗ ਕੇ ਦੇਖੋ ਤੇ ਉਹ ਹਮੇਸ਼ਾ ਪੂਰੀ ਹੁੰਦੀ ਆ, ਚਾਹੇ ਉਹ ਕਿਤੇ ਕਿਤੇ ਦਾ ਵੀ ਦਰ ਹੋਵੇ, ਕੋਈ ਵੀ ਜਗ੍ਹਾ ਹੋਵੇ।
ਤੁਸੀਂ ਜੀ ਜੀ
ਤੇ ਇੱਕ ਜਿਹੜਾ ਮਾਨਵਤਾ ਨੂੰ ਅਹ, ਮਤਲਬ ਹੈ ਵੀ ਉਦੇਸ਼ ਆ, ਤੇ ਉਹਦਾ ਮਤਲਬ ਇਹੀ ਆ ਵੀ ਅਸੀਂ ਸਰਬ ਸਾਂਝੇ ਬਣ ਕੇ ਰਹੀਏ। ਤੇ
ਅਸੀਂ ਇੱਕ ਸ਼ਰਧਾ ਕਹਿੰਦੇ, ਸ਼ਰਧਾ ਸਾਡੀ ਸ਼ਰਧਾ ਹੈ ਉੱਥੇ।
ਹਾਂਜੀ। ਹਾਂਜੀ ਹਾਂਜੀ।
ਸ਼ਰਧਾ ਕਿਹਦੇ ਨਾਲ ਬਣਦੀ ਹੈ? ਇੱਕ ਪਾਸੇ ਡਰ ਵੀ ਹੈ ਤੇ ਮਤਲਬ ਮਾੜਾ ਮਾੜਾ ਕਰਾਂਗੇ ਤਾਂ ਮ- ਮਾਰ ਪੈਣੀ ਹੈ।
ਡਰ ਵੀ ਹੈ, ਇੱਕ ਪ੍ਰੇਮ ਭਾਵਨਾ ਵੀ। ਹਾਂਜੀ।
ਇੱਕ ਪਾਸੇ ਪਿਆਰ ਵੀ ਹੈ, ਪਿਆਰ ਨਾਲ ਖਿੱਚ, ਦੋਨਾਂ ਦਾ ਮਿਲਾਵਟ ਕਰੀਏ ਤੁਹਾਨੂੰ ਸ਼ਰਧਾ, ਉਹ ਸ਼ਰਧਾ ਬਣਦੀ ਹੈ।
ਹਾਂਜੀ। ਉਹ ਸ਼ਰਧਾ ਬਣ ਗਈ। ਉਹ ਹਾਂਜੀ।
ਦੂਜਾ ਤੁਸੀਂ ਅਸੀਂ ਕਹੀਏ ਕਿ ਰੱਬ ਵਾਲੀ ਕਹਾਣੀ, ਜਿੱਦਾਂ ਅਸੀਂ ਕਹਿੰਦੇ ਵੀ ਇੱਥੇ ਦਾ ਤੁਸੀਂ ਜਿਸ ਪਾਸੇ ਤੁਸੀਂ ਮੈਨੂੰ ਮਤਲਬ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਕਿਆ ਰੱਬ ਦਾ ਜਿਹੜਾ ਸੂਰਜ ਸੂਰਜ ਪ੍ਰਕਾਸ਼ ਦਿੰਦਾ ਹੈ ਤਾਂ ਕਿਆ ਉਹ ਕਿਸੇ ਨਾਲ ਵਿਤਕਰਾ ਕਰਦਾ ਹੈ?
ਹਾਂਜੀ। ਹਾਂਜੀ। ਵਿਤਕਰਾ ਨਹੀਂ ਕਰਦਾ ਉਹ। ਹਾਂਜੀ।
ਇਹ ਚੰਗਾ ਹੈ, ਮਾੜਾ ਹੈ, ਉੱਚਾ ਹੈ, ਨੀਵਾਂ ਹੈ, ਅਮੀਰ ਹੈ, ਗਰੀਬ ਹੈ, ਕਿਸੇ ਨਾਲ ਕਰਦਾ ਹੈ?
ਹਾਂਜੀ ਹਾਂਜੀ।
ਜੇ ਬਾਰਿਸ਼ ਹੁੰਦੀ ਹੈ ਤਾਂ ਉਹ ਪਾਣੀ ਕਿਸੇ ਨਾਲ ਵਿਤਕਰਾ ਕਰਦਾ, ਮੈਂ ਇਹਦੇ ਨਹੀਂ ਪੈਣਾ, ਉਹਦੇ ਨਹੀਂ ਪੈਣਾ, ਇਦਾਂ ਨਹੀਂ ਕਰਦਾ?
ਉਹਦੇ ਨਹੀਂ ਨਹੀਂ
ਹਵਾ ਚੱਲਦੀ ਹੈ ਤਾਂ ਕਿਸੇ ਨਾਲ ਵਿਤਕਰਾ ਕਰਦੀ ਹੈ?
ਵਿਤਕਰਾ ਨਹੀਂ ਕਰਦੀ।
ਸਾਰਿਆਂ ਨੂੰ ਸਾਥ। ਸੇਮ ਐਜ਼ it is ਇਹ ਵੀ ਇਹਨਾਂ ਨੇ ਵੀ ਆਪਣੀ ਜਿਹੜੀ ਜ਼ਿੰਦਗੀ ਲਾਈ ਹੈ, ਉਹ ਸਾਡੇ ਸਮਾਜ ਦੇ ਲਈ ਲਾਈ ਹੈ, ਸਾਰੀ ਜਿਹੜੀ ਪਬਲਿਕ ਹੈ ਉਹਨਾਂ ਲਈ, ਕਿਉਂਕਿ ਉਸ ਵੇਲੇ ਚੰਗੇ ਜਵਾਨ ਸੀਗੇ, ਚੰਗੇ ਵਿਦਵਾਨ ਸੀਗੇ, ਚੰਗੇ ਸਰੀਰ ਦੇ ਕਾਠੀ ਦੇ ਮਾਲਕ ਸਨ, ਕਿਆ ਚੰਗਾ ਖਾ ਸਕਦੇ ਸੀ, ਚੰਗਾ ਹੰਢਾ ਸਕਦੇ ਸੀਗੇ, ਚੰਗਾ ਭੋਗ ਸਕਦੇ ਸੀਗੇ।
ਹਾਂਜੀ। ਸਮਾਜ ਦੇ ਲਈ ਲਾਈ, ਸਮਾਜ ਦੇ ਭਲੇ ਵਾਸਤੇ ਲਾਈ। ਹਾਂਜੀ। ਹਾਂਜੀ। ਹੁੰਦਾ ਸੀ। ਹੋ ਸਕਦਾ।
ਕਿਹਦੇ ਲਈ ਲਾਈ ਇਹਨਾਂ ਨੇ?
ਹਾਂਜੀ।
ਪਬਲਿਕ ਲਈ, ਆਮ ਆਉਣ ਵਾਲੇ ਸਮਾਜ ਲਈ, ਇਸ ਰਾਸ਼ਟਰ ਦੇ ਲਈ ਲਾਈ ਨਾ।
ਆਉਣ ਵਾਲੇ ਸੀ। ਹਾਂਜੀ ਹਾਂਜੀ।
ਇੱਥੇ ਸਭ ਸਾਡੇ ਮੁਹੰਮਦਨ ਦੀ ਆਬਾਦੀ ਵੀ ਹੈਗੀ ਹੈ, ਸਿੱਖਾਂ ਦੀ ਆਬਾਦੀ ਵੀ ਹੈਗੀ ਆ, ਐਸ ਸੀ ਬੀ ਸੀ ਵੀ ਹੈਗੇ ਆ, ਰਜਪੂਤ ਹੈਗੇ ਆ, ਬਾਹਮਣ ਹੈਗੇ, ਸਾਰੀ ਜਾਤਾਂ।
ਹਾਂਜੀ। ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਥੇ ਕਿਸੇ ਨੂੰ ਕੋਈ ਮਨਾਹੀ ਨਹੀਂ ਹੈ, ਕਿਸੇ ਨਾਲ ਕੋਈ ਮਤਲਬ ਵਿਤਕਰਾ ਨਹੀਂ ਹੈ।
ਠੀਕ ਹੈ ਜੀ। ਵਿਤਕਰਾ ਨਹੀਂ।
ਔਰ ਸਾਰੇ ਇੱਥੇ ਆਉਂਦੇ ਆ, ਆਪਣਾ ਸ਼ੀਸ਼ ਨਿਭਾਉਂਦੇ ਆ, ਤੇ ਜਿਹਨੂੰ ਜਿਹੜੀ ਤਕਲੀਫ ਹੁੰਦੀ ਹੈ ਦੱਸਦਾ ਹੈ, ਉਹਦੀ ਤਕਲੀਫ ਦੂਰ ਹੁੰਦੀ ਹੈ, ਤਦੇ ਹੀ ਮਤਲਬ ਕੋਈ ਬੰਦਾ ਆਉਂਦਾ।
ਹਾਂਜੀ। ਠੀਕ ਹੈ। ਹਾਂਜੀ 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 ਹਾਂਜੀ। ਹਾਂਜੀ।
ਜੇ ਤੁਸੀਂ ਕਿਸੇ ਦੁਕਾਨ ਤੋਂ ਕੋਈ ਚੀਜ਼ ਖਰੀਦਣ ਜਾਓ, ਤੁਹਾਡੀ ਮਰਜ਼ੀ ਦੀ ਚੀਜ਼ ਮਿਲ ਜਾਂਦੀ, ਤਦੇ ਦੂਜੀ ਵਾਰੀ ਜਾਓਗੇ ਤੁਸੀਂ।
ਹਾਂਜੀ ਹਾਂਜੀ।
ਤੇ ਸੇਮ ਐਜ਼ it is ਜਿਹੜਾ ਕੋਈ ਆਉਂਦਾ ਇੱਥੇ, ਜੇ ਅਗਰ ਉਹਦੀ ਕੋਈ ਦਿਲ 'ਚ ਜਿਹੜੀ ਤਮੰਨਾ ਹੁੰਦੀ ਹੈ, ਅਗਰ ਉਹਨੂੰ ਕੋਈ ਲੱਗਦਾ ਕਿ ਮਤਲਬ ਮੇਰਾ ਇੱਥੇ ਭਰਪਾਈ ਹੋਣ ਡਈ ਹੈ, ਤੇ ਨੇਚਰਲੀ ਬੰਦਾ ਉਸ ਪਾਸੇ ਨੂੰ ਜੁੜਦਾ।
ਹਾਂਜੀ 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 ਹਾਂਜੀ
ਸੋ ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ, ਕਿਸੇ ਨਾਲ ਕੋਈ ਮਤਲਬ ਦਰੇਬ ਨਹੀਂ ਹੈ ਜੀ ਇਹ ਫਲਾਨਾ, ਇਹ ਫਲਾਨਾ ਹੈ।
ਹਾਂਜੀ। ਹਾਂਜੀ।
ਤੇ ਬਾਕੀ ਉਹਦੇ ਬਣਾਏ ਤਾਂ ਸਾਰੇ ਇੱਕੋ ਹੀ।
ਉਹਦੇ ਬਣਾਏ ਸਾਰੇ।
ਹਾਂਜੀ।
ਕਿਸੇ ਬੰਦੇ ਨੂੰ ਤੁਸੀਂ ਇੱਕ ਇੱਕ ਚੀਰਾ ਲਾ ਦਿਓ, ਸਾਰਿਆਂ ਚੋਂ ਖੂਨ ਲਾਲ ਨਿਕਲੂਗਾ।
ਲਾਲ ਨਿਕਲੂਗਾ।
ਉਹਨੂੰ ਇੱਕ ਕਟੋਰੇ 'ਚ ਪਾ ਦਿਓ, ਤੁਸੀਂ ਮੈਨੂੰ ਛਾਂਟ ਕੇ ਦੱਸ ਦਿਓ ਵੀ ਇਹ ਹਿੰਦੂ ਦਾ, ਇਹ ਮੁਸਲਮਾਨ ਦਾ, ਸਿੱਖ ਦਾ, ਇਹ ਹਾਂਜੀ।
ਮੁਸਲਮਾਨ ਦਾ, ਸਿੱਖ ਦਾ। ਹਾਂਜੀ।
ਔਰ ਮੈਂ ਆਪਣੀ ਜੋ ਮੈਂ ਪੜ੍ਹਿਆ, ਜਿੰਨਾ ਕੁ ਮੈਨੂੰ ਨੌਲੇਜ ਹੈ, ਜਿਸ ਤਰੀਕੇ ਨਾਲ ਆਪਾਂ ਘੁੰਮ ਵਿਚਰ ਕੇ ਦੇਖਿਆ, ਮੈਂ ਇਹ ਕਹਿੰਦਾ ਜਿਹੜੇ ਸਾਡੇ ਸਮਾਜ ਦੇ ਥੋੜੇ ਕੁਛ, ਉਹਨਾਂ ਨੂੰ ਮੈਂ ਭਗਤ ਦਾ ਮਤਲਬ ਸਾਧਕ ਨਹੀਂ ਕਹੂੰਗਾ।
ਹਾਂਜੀ। ਹਾਂਜੀ।
ਉਹ ਸਿਰਫ ਆਪਣੀ
ਹਉਮੈ। ਹਾਂਜੀ।
ਜੀਵੀ ਮਤਲਬ ਆਪਣੀ ਜੀਵੀ ਚਲਾਉਣ ਦੀ ਖਾਤਰ ਲੋਕਾਂ ਨੂੰ ਬੇਵਕੂਫ ਬਣਾ ਕੇ ਆਪ ਮਿਠਾਈ ਖਾਈ ਜਾਂਦੇ ਆ, ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ।
ਹਾਂਜੀ। ਹਾਂਜੀ ਹਾਂਜੀ। ਜੀ ਜੀ ਬਿਲਕੁਲ।
ਠੀਕ ਹੈ ਨਾ ਜੀ? ਤਾਂ ਤੁਸੀਂ ਮੈਨੂੰ ਇਹ ਦੱਸੋ, ਅੱਜ ਮੈਂ ਕਹਿੰਦਾ ਕਿ ਬੜਾ ਜਿਹੜਾ ਬੜਾ ਹੀ ਨੌਲੇਜ ਵਾਲਾ ਨਾ, ਆਪਣੇ ਆਪ ਨੂੰ ਕਹਿੰਦਾ ਮੈਂ ਬੜਾ ਰੱਬ ਦੇ ਨਾਲ ਪੁੱਜਿਆ, ਉਹਨੂੰ ਆਪਾਂ ਅੱਜ ਦੇ ਜੰਮੇ ਦਸ ਬੱਚੇ ਦੇ ਦਿੰਦੇ ਹਾਂ।
ਹਾਂਜੀ।
ਦੋ ਸਿੱਖ ਦੇ ਦੇ ਦਿੰਦੇ, ਦੋ ਹਿੰਦੂ ਦੇ ਦੇ ਦਿੰਦੇ, ਮੁਸਲਮਾਨ ਦੇ ਦੋ।
ਦੋ। ਠੀਕ ਠੀਕ ਹੈ ਜੀ।
ਉਹ ਮਤਲਬ ਪੰਜ ਸੱਤ ਸਾਲ ਤੋਂ ਬਾਅਦ ਮੈਨੂੰ ਜੇ ਪਛਾਣ ਦੇਵੇ ਵੀ ਇਹ ਸਿੱਖ ਦਾ ਸੀਗਾ, ਇਹ ਫਲਾਣੇ ਦਾ ਸੀਗਾ, ਫਿਰ ਮੈਂ ਮੰਨ ਲਵਾਂਗਾ ਹਾਂ ਵੀ ਮਤਲਬ ਰੱਬ ਦਾ ਬਹੁਤ ਨਜ਼ਦੀਕੀ ਹੈ। ਤੇ ਜੇ ਉਹਨੇ ਸਾਡੇ ਨਾਲ ਵਿਤਕਰਾ ਨਹੀਂ ਕੀਤਾ, ਇਹ ਤਾਂ ਸਾਡੇ ਆਪਾਂ ਨਾ ਇਹਨਾਂ ਨੂੰ ਕਿਸ
ਦੇਖੋ, ਮੈਂ ਇੱਕ ਗੱਲ, ਸੌਰੀ ਮਾਫ ਕਰਨਾ, ਇੱਕ ਗੱਲ ਮੈਂ ਇਹ ਟੌਪਿਕ ਜਿਹੜਾ ਤੁਸੀਂ ਆਹ ਸ਼ੁਰੂ ਕੀਤਾ ਨਾ ਵੀ ਇਹ ਦੋ ਬੱਚੇ ਸਿੱਖ ਦੇ, ਹਿੰਦੂ ਦੇ, ਦੋ ਬੱਚੇ ਮੁਸਲਮਾਨ ਦੇ, ਇੱਕ ਰਲਾ ਦਈਏ ਤਾਂ ਉਹਨਾਂ ਨੂੰ ਨਹੀਂ ਪਛਾਣ ਸਕਦੇ। ਇਹ ਦੇਖੋ ਗੱਲ ਛੋਟੀ ਵੱਡੀ, ਇਹਦਾ ਲੌਜੀਕ ਆਪਾਂ ਸੋਚੀਏ ਵੀ ਕਿੰਨਾ ਵੱਡਾ ਲੌਜੀਕ ਹੈ ਇਹਦਾ, ਕਿੰਨਾ ਇਹ ਮਤਲਬ ਲੌਜੀਕ ਹੈ ਨਾ।
ਲੱਭ। ਫਿਰ ਇਹ ਕੌਣ ਹੋਏ? ਇਹ ਕੌਣ ਹੋਏ ਵੀ ਜਿਹੜੇ ਸਾਨੂੰ ਵੰਡਣ ਵਾਲੇ? ਇਹ ਸਿਰਫ ਸਿਆਸਤ।
ਹਾਂਜੀ ਹਾਂਜੀ। ਸਿਆਸਤ ਹੈ, ਹਾਂਜੀ ਹਾਂਜੀ।
ਜਦ ਤੱਕ ਅਸੀਂ ਆਪਸ 'ਚ ਨਹੀਂ ਸਮਝਣਾ, ਤਦ ਤੱਕ ਅਸੀਂ ਬੇਵਕੂਫ ਬਣੇ ਰਹਿਣਾ।
ਹਾਂਜੀ, ਬਣੇ ਰਹਿਣਾ ਬੇਵਕੂਫ।
ਉਹ ਉਹਨਾਂ ਦੇ ਰਿਸ਼ਤੇ ਵੀ ਇਕੱਠੇ ਨੇ, ਉਹਨਾਂ ਦੀ ਰਾਤ ਨੂੰ ਖਾਣਾ ਪੀਣਾ ਵੀ ਇਕੱਠਾ ਹੈ, ਲੇਕਿਨ ਸਾਨੂੰ ਉਹ ਬੇਵਕੂਫ ਸਟੇਜ ਤੇ ਆ ਕੇ ਸਾਨੂੰ ਬੇਵਕੂਫ ਬਣਾਈ ਜਾਂਦੇ ਆ, ਤੁਸੀਂ ਉਹ ਹੋਏ, ਤੁਸੀਂ ਉਹ ਹੋ, ਤੁਸੀਂ ਉਹ।
ਹਾਂਜੀ। ਇਕੱਠਾ ਆ, ਹਾਂਜੀ। ਬਣਾਈ ਜਾਂਦੇ। ਹਾਂਜੀ ਹਾਂਜੀ। ਉਹ ਉਹਨਾਂ ਦੀ VOTING, ਆਪਣੀ VOTING collect ਕਰੀ ਜਾਂਦੇ ਆ ਬਸ ਉਹ।
ਉਹ ਆਪਣਾ ਕਮਾਈ ਦਾ ਸਾ- ਉਹਨਾਂ ਦਾ ਕਮਾਈ ਦਾ ਸਾਧਨ ਹੈ।
ਹਾਂਜੀ ਹਾਂਜੀ।
ਅੱਜ ਮੈਂ ਕਹਿੰਦਾ ਜਿਹੜੇ ਅੱਧੇ ਮਿਨਿਸਟਰ ਹੈ, ਅਗਰ ਇਹਨਾਂ ਨੂੰ ਕੱਢ ਕੇ ਸਭ ਕੁਝ ਇਹਨਾਂ ਕੋਲੋਂ ਖੋਹ ਲਿਆ ਜਾਏ, ਇਹ ਰੋਟੀ ਕਮਾਉਣ ਦੇ ਕਾਬਿਲ ਨਹੀਂ ਹੈ।
ਨਹੀਂ ਹੈ, ਬਿਲਕੁਲ ਸਹੀ ਗੱਲ ਹੈ।
ਤੇ ਬਾਕੀ ਜਿਨ੍ਹਾਂ ਨੇ ਆਪਣੀ ਲਾਈਫ ਕੁਰਬਾਨੀ ਦਿੱਤੀ ਹੈ, ਜਿਹਦੇ ਕਈ ਦੇਵੀ ਦੇਵਤੇ ਜਿਹੜੇ ਹੈਗੇ ਆ, ਕਈ ਮਹਾਂਪੁਰਸ਼ ਸੀਗੇ, ਉਹਨਾਂ ਨੇ ਕਦੇ ਨਹੀਂ ਕਿਹਾ ਕਿ ਤੁਸੀਂ ਮੈਨੂੰ ਪੂਜੋ ਜਾਂ ਮੇਰੇ ਕੋਲ ਮੰਨੋ ਜਾਂ ਮੈਨੂੰ ਦੱਸੋ।
ਦੇਵੀ ਦੇਵਤੇ, ਹਾਂਜੀ ਹਾਂਜੀ। ਹਾਂਜੀ। ਹਾਂਜੀ, ਉਹਨਾਂ ਨੂੰ ਖੁਦ
ਕਿਆ ਦਸਾਂ ਗੁਰੂਆਂ ਨੇ ਸਾਨੂੰ ਕਿਹਾ ਕਿ ਸਾਨੂੰ ਆ ਕੇ ਪੂਜੋ?
ਪੂਜੋ, ਹਾਂਜੀ।
ਨਹੀਂ ਕਿਹਾ ਨਾ ਕਿਸੇ ਨੇ।
ਨਹੀਂ ਕਿਹਾ।
ਉਹਨਾਂ ਨੇ ਆਪਣਾ ਕਰਮ ਕੀਤਾ।
ਕਰਮ ਕੀਤਾ।
ਕਰਮ ਕਰਨ ਤੋਂ ਬਾਅਦ ਜਿਹੜਾ ਸਾਨੂੰ ਉਹਦਾ ਰਿਜ਼ਲਟ ਮਿਲਦਾ, ਸਾਨੂੰ ਦਿਖਾ ਆਪ ਆਸ ਲੱਗਦੀ ਹੈ, ਆਪਾਂ ਉਸ ਕਰਕੇ ਉਹਨਾਂ ਕੋਲ ਪੁੱਛਦੇ ਹਾਂ ਕਿ ਇਹ ਸਭ ਤੋਂ ਉੱਚੇ ਨੇ ਔਰ ਸਾਡੇ ਸਿਰ ਤੇ ਹੱਥ ਰੱਖਣਗੇ ਤੇ ਸਾਨੂੰ ਬਹੁਤੀਆਂ ਚੀਜ਼ਾਂ ਤੋਂ ਬਚਾਉਣ, ਮਾੜੀਆਂ ਚੀਜ਼ਾਂ ਤੋਂ ਬਚਾਉਣ।
ਹਾਂਜੀ। ਹਾਂਜੀ। ਹਾਂਜੀ।
ਇੰਨਾ ਫਰਕ ਮਤਲਬ ਸਾਡਾ ਔਰ ਅੱਜ ਦੀ ਪਬਲਿਕ ਦਾ ਹੈ।
ਹਾਂਜੀ।
ਤੇ ਬਾਕੀ ਭਗਤੀ ਕਹਿੰਦੇ ਆ ਕਿ ਭਗਤੀ ਦਾ ਮਾਨਾ ਹੈ ਨਿਸਵਾਰਥ। ਤੁਸੀਂ ਨਿਸਵਾਰਥ ਸੇਵਾ ਕਰਦੇ ਹੋ, ਤੁਸੀਂ ਭਗਤੀ ਕਰਦੇ ਹੋ।
ਹਾਂਜੀ। ਠੀਕ ਹੈ।
ਜਿੱਦਣ ਆਪਾਂ ਤੁਹਾਡੇ ਨਾਲ ਸਵਾਰਥ ਲਈ ਕੋਈ ਕੰਮ ਕੀਤਾ ਹੈ, ਉਹ ਉਹਨੂੰ ਭਗਤੀ ਨਹੀਂ, ਚਾਹੇ ਜਿਸ ਮਰਜ਼ੀ, ਚਾਹੇ ਘੰਟੀਆਂ ਵਜਾਈਏ ਤੇ ਚਾਹੇ ਮਤਲਬ ਲੰਮੇ ਪੈ ਕੇ ਮੱਥੇ ਟੇਕੀਏ, ਕੋਈ ਸਿਰਫ ਤੁਸੀਂ ਨਿਸਵਾਰਥ ਸੇਵਾ ਕਰ, ਨਿਸਵਾਰਥ ਕਿਸੇ ਦੀ ਸੇਵਾ ਕਰ ਸਕਦੇ ਹੋ, ਉਹ ਰੱਬ ਦੇ ਲਾਗੇ ਆ।
ਹਾਂਜੀ। ਮੱਥੇ ਟੇਕੋ।
ਤੇ ਬਾਕੀ ਇਹ ਸਾਨੂੰ ਸਿੱਖਿਆ ਇੱਥੋਂ ਇਹ ਮਿਲਦੀ ਹੈ ਕਿ ਜਿਹੜਾ ਕੋਈ ਗਰੀਬ ਹੈ, ਅਪਾਹਿਜ, ਕਹਿਣ ਦਾ ਮਤਲਬ ਅਪਾਹਿਜ ਇਹ ਨਹੀਂ ਵੀ ਸਰੀਰੋਂ ਅਪਾਹਿਜ, ਇਸ ਮਜਬੂਰੀ ਚ ਹੈ ਕਿ ਉਹ ਆਪਣਾ ਕੰਮ ਨਹੀਂ ਕਰ ਸਕਦਾ, ਆਪਣਾ ਭਰਨ ਪੋਸ਼ਣ ਨਹੀਂ ਕਰ ਸਕਦਾ, ਜਿੰਨੀ ਜਥਾ ਹੋ ਸਕਦੀ ਉਹਦੀ ਮਦਦ ਕਰੋ।
ਠੀਕ ਹੈ।
ਪੇਟ ਖਾਤਰ, ਪੇਟ ਜ਼ਰੂਰ ਭਰੋ ਕਿਸੇ ਦਾ, ਬਾਕੀ ਤਨ ਨੰਗਾ ਰਹਿ ਜਾ ਕੋਈ ਗੱਲ ਨਹੀਂ। ਤੁਹਾਡੇ ਤੋਂ ਬੱਸ ਦਾ ਕਿਰਾਇਆ ਨਹੀਂ ਦੇ ਸਕਦੇ, ਮਤ ਦਿਓ, ਲੇਕਿਨ ਉਹਦਾ ਪੇਟ ਖਾਲੀ ਨਹੀਂ ਰਹਿਣਾ ਚਾਹੀਦਾ। ਪੇਟ 'ਚ ਮਤਲਬ ਜ਼ਰੂਰ ਭੋਜਨ ਪਾਓ।
ਮੇਰਾ ਜਿੰਨੀ ਦੂਰ ਜੰਗਲ ਚ ਮਤਲਬ ਇੱਥੇ ਕੋਈ ਆਊਗਾ ਤਾਂ ਇਹਦਾ ਪਿਆਰਾ ਆਊਗਾ, ਉਹੀ ਆਊਗਾ ਇੰਨੀ ਦੂਰੋਂ।
ਹਾਂਜੀ, ਉਹੀ ਆਊਗਾ।
ਤੁਸੀਂ ਦੇਖਿਆ, ਤੁਸੀਂ ਆਉਣ ਵੇਲੇ ਵੀ ਦੋ ਵਾਰੀ ਸੋਚਿਆ ਹੋਊਗਾ, ਯਾਰ ਕਿੰਨੀ ਦੂਰ ਅੱਗੇ ਕਿੱਦਾਂ ਦਾ ਆਇਆ, ਕਿੱਦਾਂ ਦਾ ਨਹੀਂ।
ਹਾਂਜੀ, ਬਹੁਤ ਵਧੀਆ ਤੁਹਾਡੇ ਵਿਚਾਰ ਲੱਗੇ ਆ, ਬਹੁਤ ਹੀ ਇੱਕ ਸਰਬ ਸਾਂਝੇ ਵਿਚਾਰ ਆ ਤੇ ਕਿਸੇ ਕਿਸੇ ਪਰਸਨ ਦੇ ਵਿਚਾਰ ਹੁੰਦੇ। ਮੈਂ ਜਿਸ ਤਰ੍ਹਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਇਤਿਹਾਸ ਜਿਹੜਾ ਆ ਤੁਸੀਂ ਆਪਣੇ ਪੁਰਖਿਆਂ ਤੋਂ ਸਿੱਖਿਆ ਆ, ਉਹ ਤੁਹਾਡੇ ਜ਼ਿਹਨ ਦੇ ਵਿੱਚ ਬੜੀ ਚੰਗੀ ਤਰ੍ਹਾਂ ਬੈਠਾ ਆ।
ਜੀ ਜੀ
ਇਹੀ ਇੱਕ ਜਿਹੜੀ ਮਤਲਬ ਕਿ ਭਗਤੀ ਦੀ
ਪ੍ਰਾਪਰਟੀ ਕਹਿ ਲਓ, ਤੁਹਾਡੀ ਸਾਡੀ ਪ੍ਰਾਪਰਟੀ ਕਹਿ ਲਓ, ਇੱਕ ਬਾਜ਼ਾਰ ਵਿਰਾਸਤ ਦੀ ਜਿਹੜੀ ਸਾਂਭ ਹੈ, ਵਿਰਾਸਤ ਦੀ ਖੋਜ ਹੈ ਜਾਂ ਵਿਰਾਸਤ ਦਾ ਜਿਹੜਾ ਸਾਨੂੰ ਵਿਰਸਾ ਮਿਲਿਆ ਹੈ, ਉਹਨੂੰ ਸਾਂਭ ਕੇ ਰੱਖਣਾ ਵੀ ਤਾਂ ਇੱਕ।
ਹਾਂਜੀ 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 ਸਾਂਭ ਕੇ ਰੱਖਿਆ ਔਰ ਤੁਸੀਂ ਨਿਸ਼ਕਾਮ ਇੱਥੇ ਜਿਹੜੀ ਆਪਣੀ ਸੇਵਾ ਭਾਵਨਾ ਕਰਦੇ ਆ ਸਾਰਾ, ਬਹੁਤ ਵਧੀਆ ਗੱਲ ਆ ਤੇ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਸੋ ਬਹੁਤ ਘੱਟ ਪਰਸਨ ਸਾਨੂੰ ਇਦਾਂ ਦੇ ਮਿਲਦੇ ਆ ਵੀ ਜਿਹੜੇ ਇਸ ਤਰ੍ਹਾਂ ਦੇ ਵਿਚਾਰ ਸਾਂਝੇ ਕਰਨ, ਨਹੀਂ ਤਾਂ ਤਕਰੀਬਨ ਕਈ ਵਾਰੀ ਜ਼ਿਆਦਾ ਬਹਿਸ ਵਸਾਈਆ ਵੀ ਛਿੜ ਪੈਂਦਾ ਆ ਜਾਂ ਕਿਸੇ ਗੱਲ ਤੋਂ। ਸੋ ਮੈਂ ਇਹ ਗੱਲ ਇੱਥੇ ਫਿਰ ਦੁਬਾਰਾ ਇੱਕ ਤੁਹਾਡੇ ਨਾਲ ਛੋਟੀ ਜਿਹੀ ਗੱਲ ਕਰਨੀ ਸਾਂਝੀ ਕਰਨਾ ਚਾਹੁੰਦਾ ਵੀ ਜਿਸ ਤਰ੍ਹਾਂ ਤੁਸੀਂ ਆਪਣੇ ਗਾਂਹ ਬੱਚੇ ਵੀ ਇਸ ਮਤਲਬ।
ਮੇਰੀ ਇੱਕ ਬੇਟੀ ਹੈ, ਉਹਦੀ ਸ਼ਾਦੀ ਹੋ ਚੁੱਕੀ ਹੈ, ਉਹ ਮਤਲਬ ਆਪਣੇ ਸੈਟਲ ਨੇ।
ਜੀ। ਜੀ। ਅੱਛਾ ਜੀ।
ਮੈਂ ਔਰ ਮੇਰੀ ਮਿਸਿਸ ਦੋ ਹੈਗੇ ਆ। ਮੈਂ ਆਰਮੀ ਅਫਸਰ ਕੈਪਟਨ ਰਿਟਾਇਰ ਹਾਂ ਤੇ ਜਿੰਨੀ ਕੁ ਮੈਨੂੰ ਜ਼ਰੂਰਤ ਹੁੰਦੀ ਹੈ ਇਹਨਾਂ ਨੇ ਦਿੱਤਾ ਆ ਤੇ ਮੇਰੇ ਕੋਲ ਟਾਈਮ ਬਚਦਾ ਹੈ, ਉਹ ਟਾਈਮ ਆਪਾਂ ਇਹਨਾਂ ਨੂੰ ਦਿੰਦੇ ਆ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਬਾਕੀ ਤੇ ਜਿਹੜੇ ਸਾਡੇ ਇਲਾਕੇ ਜਿਹੜੇ ਬੱਚੇ ਹੈਗੇ ਦੂਜੇ ਇਲਾਕੇ ਦੇ, ਉਹਨਾਂ ਨੂੰ ਫੇਰ ਜ਼ਰੂਰ ਦੇਈਦੀ ਹੈ।
ਜੀ ਜੀ।
ਬਾਕੀ ਜੁੜੇ ਆ ਸਾਰੇ, ਹਾਂ, ਸਾਰੇ ਮਤਲਬ ਸੰਡੇ ਨੂੰ ਤੇ ਜਿਹੜੇ ਵੀ ਟਾਈਮ ਮਿਲਦਾ ਤਕਰੀਬਨ ਆਉਂਦੇ ਆ, ਦੇਖਦੇ ਆ।
ਹਾਂਜੀ ਹਾਂਜੀ। ਅੱਛਾ ਅੱਛਾ, ਚਲੋ ਬਹੁਤ ਵਧੀਆ ਗੱਲ ਆ ਜੀ।
ਸਭ ਦੇ ਸਹਿਯੋਗ ਦੇ ਨਾਲ ਇਹ ਦੇਖੋ ਤੁਸੀਂ ਇੰਨੀ ਦੂਰ ਚ ਆ ਕੇ ਇੰਨੀ ਕੰਸਟਰਕਸ਼ਨ, ਇੰਨਾ ਉਹਦੇ ਕੁਝ ਕਰਨਾ,
ਹਾਂਜੀ ਹਾਂਜੀ, ਕਾਫੀ ਔਰ ਸਭ ਤੋਂ ਜ਼ਿਆਦਾ ਹਾਈਟ ਤੇ ਆ ਨਾ ਜੀ ਤਕਰੀਬਨ ਇਹ ਇੱਕ ਕਿਸਮ ਦਾ ਪਹਾੜ ਆ ਜਿੱਦਾਂ ਨਾ, ਬਿਲਕੁਲ ਪਹਾੜ ਆ ਜੀ।
ਹਾਈਟ ਤੇ ਆ ਕੇ ਮਤਲਬ ਕਹਿਣ ਦਾ ਕਿ ਮਤਲਬ ਬਿਲਕੁਲ ਪਹਾੜਾਂ ਦੀ।
ਠੀਕ ਆ ਜੀ। ਮੇਨ ਰਸਤਾ ਇਹੀ ਹੈ ਜਾਂ ਕੋਈ ਹੋਰ ਸਾਈਡਾਂ ਤੋਂ ਜੰਗਲ ਨੂੰ ਵੀ?
ਪਹਿਲੇ ਪਹਿਲੇ ਟਾਈਮ 'ਚ ਕੋਈ ਸੜਕ ਨਹੀਂ ਸੀ।
ਅੱਛਾ ਜੀ।
ਜਦੋਂ ਅਸੀਂ ਛੋਟੇ ਹੁੰਦੇ ਸੀ, ਪਿੰਡ ਜੰਗਲ ਦੇ ਵਿੱਚ ਹੀ ਰਸਤਾ ਹੁੰਦਾ ਸੀਗਾ, ਪੈਦਲ ਆਉਂਦੇ ਸੀ, ਪੈਦਲ ਜਾਂਦੇ ਸੀ।
ਹਾਂਜੀ। ਜੀ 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 ਜੀ।
ਇਹ ਤਾਂ ਹੁਣ ਗਾਹਾਂ ਤੋਂ ਗਾਹਾਂ ਬਾਕੀ ਬਾਬਿਆਂ ਨੂੰ ਵੀ ਪਤਾ ਲੱਗ ਗਿਆ ਕਿ ਗਾਹਾਂ ਔਲਾਦ ਜਿਹੜੀ ਹੈ ਕਮਜ਼ੋਰ ਹੋਣ ਰਹੀ ਹੈ ਤੇ ਇਹਨਾਂ ਨੂੰ ਆਉਣ ਜਾਣ ਦੇ ਲਈ ਮਤਲਬ ਪੈਦਲ ਤੁਰ ਨਹੀਂ ਹੋਣਾ, ਤੇ ਉਹਨਾਂ ਨੇ ਉਹ ਸਾਧਨ ਬਣਾ ਕੇ ਸੜਕ ਕਰ ਦਿੱਤੀ ਹੈ।
ਹਾਂਜੀ। ਪੈਦਲ ਤੁਰਨੀ ਉਹਨਾਂ ਨੂੰ ਉਹਨਾਂ ਨੂੰ
ਹਰ ਇੱਕ ਬੰਦੇ ਨੂੰ ਮਤਲਬ ਆਪਣਾ ਆਪਣਾ ਸਾਧਨ ਬਣਾਤਾ ਹੈ।
ਸੜਕ ਕਰ ਦੇ। ਹਾਂਜੀ ਹਾਂਜੀ।
ਹਰ ਇੱਕ ਬੰਦੇ ਕੋਲ ਟੂ ਵੀਲਰ, ਫੋਰ ਵੀਲਰ ਮਤਲਬ ਜਿੱਦਾਂ ਹੈਗੇ ਆ, ਤੇ ਸਾਰੇ ਆਰਾਮ ਨਾਲ ਆਏ।
ਹਾਂਜੀ, ਆਰਾਮ ਨਾਲ। ਚਲੋ ਬਹੁਤ ਵਧੀਆ ਗੱਲ ਆ ਜੀ। ਚਲੋ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਿ ਤੁਸੀਂ ਸਾਨੂੰ ਆਪਣਾ ਇੰਨਾ ਕੀਮਤੀ ਸਮਾਂ ਜੋ ਦਿੱਤਾ, ਸੋ ਬਹੁਤ ਮਿਹਰਬਾਨੀ ਤੁਹਾਡੀ।
ਜੇ ਸਭ ਨੂੰ
ਸੋ thank you, ਧੰਨਵਾਦ ਜੀ ਬਹੁਤ। ਸੋ ਇਸੇ ਤਰ੍ਹਾਂ ਗੱਲ ਕਰਦੇ ਕਰਦੇ ਮੈਂ ਬਾਬਾ ਜੀ ਤੋਂ ਪੁੱਛਣਾ ਚਾਹਾਂਗਾ ਕਿ ਬਾਬਾ ਜੀ, ਇਹ ਜੋ ਪਹਾੜੀਆਂ ਹਨ ਇਹ ਕਿਹੜੀਆਂ ਪਹਾੜੀਆਂ ਦੇ ਨਾਲ ਅਟੈਚ ਹਨ? ਜਿਵੇਂ ਕਿ ਗਗਨ ਜੀ ਦਾ ਟਿੱਲਾ ਹੈ ਜਾਂ ਉਹ ਪਹਾੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਨਾਲ ਅਟੈਚ ਦੱਸਦੇ ਹਨ।
ਇਹ ਸ਼ਿਵਾਲਿਕ ਸ਼ਿਵਾਲਿਕ ਦੀ ਪਹਾੜੀ ਦੀ ਲੇਅਰ ਹੈ।
ਜੀ।
ਇਹ ਸ਼ਿਵਾਲਿਕ ਦੀਆਂ ਪਹਾੜੀਆਂ ਇਹ ਤੋਂ ਮਤਲਬ ਗਗਨ ਜੀ ਦੇ ਟਿੱਲੇ ਤੋਂ ਪਠਾਨਕੋਟ ਤੋਂ ਲੈ ਕੇ ਰੋਪੜ ਤੱਕ ਇਹ ਸ਼ਿਵਾਲਿਕ ਦੀਆਂ ਪਹਾੜੀਆਂ ਗਿਣੀਆਂ ਜਾਂਦੀਆਂ।
ਰੋਪੜ ਤੱਕ?
ਰੋਪੜ ਤੋਂ ਰੋਪੜ ਤੱਕ ਉੱਪਰ ਜਿਹੜੀਆਂ ਜਿੰਨੀ ਪਹਾੜੀਆਂ ਕੰਢੀ ਏਰੀਆ ਜਿਹੜਾ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਹੀ ਨਾਂ ਤੇ ਆਉਂਦਾ ਹੈ।
ਹਾਂਜੀ। ਜੀ ਜੀ।
ਇਹ ਇਸ ਤਰ੍ਹਾਂ ਜੀ ਫਿਰ ਸਾਰਾ ਜੰਗਲ ਹੀ ਹੈ?
ਮੈਕਸਿਮਮ ਜੰਗਲੀ ਵੀ ਹੈ, ਆਬਾਦੀ ਬਹੁਤ ਮਤਲਬ ਵਿੱਚ। ਹਾਂਜੀ।
ਵਿੱਚ ਵਿੱਚ ਆਬਾਦੀ ਜ਼ਿਆਦਾ। ਅੱਛਾ ਜੀ, ਚਲੋ ਠੀਕ ਹੈ ਜੀ।
ਤੇ ਇੱਕ ਲੇਅਰ ਇੰਨੀ ਹੈ, ਮਤਲਬ ਰੋਪੜ ਤੋਂ ਲੈ ਕੇ, ਮਤਲਬ ਆਪਣਾ ਪਠਾਨਕੋਟ ਤੋਂ ਲੈ ਕੇ, ਹਿਮਾਚਲ ਤੋਂ ਲੈ ਕੇ ਇੱਧਰ ਕੰਢੀ ਦੇ ਏਰੀਏ ਤੋਂ, ਜਿਹੜਾ ਪਹਿਲਾ ਹੁਸ਼ਿਆਰਪੁਰ, ਪਠਾਨਕੋਟ ਹੁਸ਼ਿਆਰਪੁਰ ਰੋਡ ਹੈ, ਇਸ ਉੱਪਰ ਦੀ, ਉੱਪਰ ਪਾਸੇ ਦੀ, ਤੇ ਸਾਰਾ ਚੱਲ ਗਿਆ ਰੋਪੜ ਤੱਕ, ਫਿਰ ਇੱਕੋ ਹੀ ਲੇਅਰ ਹੈ।
ਹਾਂਜੀ ਜੀ ਜੀ ਜੀ। ਸੋ ਬੜਾ ਹੀ ਇਹ ਖੂਬਸੂਰਤ ਏਰੀਆ ਹੈ, ਜਿਸ ਤਰ੍ਹਾਂ ਬਾਬਾ ਜੀ ਦੱਸਦੇ ਹਨ ਕਿ ਪਠਾਨਕੋਟ ਤੋਂ ਲੈ ਕੇ
ਇੱਥੋਂ ਜਾ ਕੇ ਦਰਸਾ ਸਕਦੇ ਹੋ ਸਾਰਾ ਮਤਲਬ।
ਹਾਂਜੀ ਜੋ ਰੋਪੜ ਤੱਕ ਇਸੇ ਤਰ੍ਹਾਂ ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਲ ਅਟੈਚ ਬੜਾ ਹੀ ਖੂਬਸੂਰਤ ਵਿਊ ਹੈ ਦੋਸਤੋ। ਕਿਤੇ ਆਵੋ ਤੇ ਦੇਖੋ। ਜ਼ਿਲ੍ਹਾ ਹੁਸ਼ਿਆਰਪੁਰ ਜਾਂ ਕਹਿ ਲਓ ਵੀ ਪਠਾਨਕੋਟ, ਉੱਥੇ ਵੀ ਇਸ ਇਸ ਤਰ੍ਹਾਂ ਦਾ ਸਾਰਾ ਮਾਹੌਲ ਸਿਰਜਿਆ ਗਿਆ ਹੈ। ਤੇ ਅਸੀਂ ਹੁਣ ਥੱਲੇ ਜਾ ਕੇ ਤੁਹਾਨੂੰ ਜੋ ਖੂਹ ਦੇ ਵੀ ਦਰਸ਼ਨ ਕਰਾਵਾਂਗੇ, ਜਿੱਥੇ ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਸੀ ਕਿ ਜੋ ਹਰਿਦੁਆਰ ਤੋਂ ਜੋ ਗੜਵੀ ਸੀ ਉਹ ਇੱਥੇ ਆਣ ਕੇ ਪ੍ਰਕਾਸ਼ ਹੋਈ ਸੀ। ਸੋ ਗੰਗ ਹਾਂਜੀ, ਗੰਗਾ ਜੀ ਦੀ ਸੀਰ ਮੰਨੀ ਗਈ ਹੈ ਔਰ ਸਾਢੇ ਛੇ ਸੌ ਸਾਲ ਪੁਰਾਣੇ ਇਤਿਹਾਸ ਦੇ ਨਾਲ ਜੋ ਸੰਬੰਧਿਤ ਹੈ, ਉਹ ਵੀ ਤੁਹਾਨੂੰ ਹੁਣ ਜਾ ਕੇ ਅਸੀਂ ਥੱਲੇ ਦਿਖਾਲਾਂਗੇ।
ਗੰਗਾ ਜੀ ਗੰਗਾ ਜੀ ਦੀ ਸੀਰ ਆ।
ਤੇ ਆਓ ਚੱਲਦੇ ਹਾਂ, ਮੇਰੇ ਨਾਲ ਕੈਮਰਾਮੈਨ ਅਵਜੋਤ ਸਿੰਘ।
ਦੇਖੋ ਇੱਥੋਂ।
ਇੱਧਰ ਵੀ। ਮੈਂ ਫਿਰ ਇੱਕ ਵਾਰੀ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਸੀ ਕੀਮਤੀ ਸਮਾਂ ਕੱਢ ਕੇ ਜੋ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਹਨ, ਤੇ ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਆਵਾਂਗਾ। ਸੋ ਬਾਬਾ ਜੀ ਵੱਲੋਂ ਸਾਡਾ ਬਹੁਤ ਬਹੁਤ ਸਤਿਕਾਰ ਕੀਤਾ ਗਿਆ ਹੈ, ਸੋ ਇਹਨਾਂ ਦਾ ਧੰਨਵਾਦ ਬਹੁਤ ਬਹੁਤ ਜੀ। ਸੋ ਸਾਡੇ ਕੈਮਰਾਮੈਨ ਉਸ ਦਾ ਵੀ ਸਤਿਕਾਰ ਕੀਤਾ ਗਿਆ ਹੈ ਬਾਬਾ ਜੀ ਵੱਲੋਂ।
ਇਹ ਚੱਲਦਾ, ਨੈਟ ਚੱਲਦਾ, ਪਰ ਥੋੜੀ ਘੱਟ ਆ ਇਹਦੀ ਲਾਈਟ।
ਕੋਈ ਗੱਲ ਨਹੀਂ, ਪਿੱਛੇ ਰਹੀਂ ਫਿਰ ਥੋੜੀ ਜਿਹੀ ਪਿੱਛੇ ਜਾਈਂ, ਪਿੱਛੇ ਜਾਈਂ ਮਾੜਾ ਜਿਹਾ। ਅਵਜੋਤ ਯਾਰ, ਕਿੱਟ ਤੂੰ ਪਾਉਣੀ, ਤੈਨੂੰ ਪਾਉਣੀ ਪਾ, ਪਾ ਲੂੰਗਾ, ਕਿਉਂਕਿ ਮੇਰੇ ਤੋਂ ਫਿਰ ਇਹਦਾ ਗੱਲ ਨਹੀਂ ਬਣਨੀ। ਹੁਣ ਅਸੀਂ ਚੱਲਦੇ ਹਾਂ ਉਸ ਪੁਰਾਤਨ ਖੂਹ ਵੱਲ। ਆ ਜਾਓ, ਰੋਕ, ਆ, ਆ ਜਾ। ਸੋ ਇਸ ਤਰ੍ਹਾਂ ਕਾਫੀ ਅਸੀਂ ਜੋ ਹੁਣ ਪੌੜੀਆਂ ਥੱਲੇ ਉਤਰਾਂਗੇ, ਆਲੇ ਦੁਆਲੇ ਬਹੁਤ ਹੀ ਸ਼ਾਨਦਾਰ ਜੋ ਵਾਤਾਵਰਣ ਵੀ ਹੈ ਤੇ ਡਰਾਉਣਾ ਵੀ ਹੈ। ਪਹਾੜੀ ਏਰੀਆ, ਪੂਰਾ ਜੰਗਲੀ ਏਰੀਆ ਆ, ਘੁੰਮਣ ਵਾਸਤੇ ਮਨਪਸੰਦ ਜਗ੍ਹਾ ਹੈ।
ਤੁਸੀਂ ਇੱਥੇ ਕੋਈ ਨਾ ਕੋਈ ਆਪਣੀ ਸਰਚ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਸਾਨੂੰ ਪਿੱਛੇ ਬਾਬਾ ਜੀ ਨੇ ਦੱਸਿਆ ਸੀ ਕਿ ਨੀਚੇ ਜੋ ਰੋਡ ਵੀ ਬਣ ਰਿਹਾ ਹੈ, ਦਵੱਲੇ ਇੱਕ ਸਾਈਡ ਬਣ ਚੁੱਕਾ ਹੈ ਤੇ ਦੂਸਰੀ ਸਾਈਡ ਵੀ ਬਣੇਗਾ। ਬਾਰਿਸ਼ ਦੇ ਮੌਸਮ ਦੇ ਵਿੱਚ ਖੂਬ ਜੋ ਪਾਣੀ ਇੱਥੋਂ ਥੱਲੇ ਜਾਂਦਾ ਹੈ ਅਤੇ ਜੋ ਨਹਿਰ ਹੈ, ਨਹਿਰ ਦੇ ਵਿੱਚ ਜਾ ਕੇ ਪੈਂਦਾ ਹੈ। ਤਕਰੀਬਨ ਤਕਰੀਬਨ ਅਸੀਂ ਉਸ ਜਗ੍ਹਾ ਤੇ ਪਹੁੰਚ ਗਏ ਹਾਂ ਜਿੱਥੇ ਹਰਿਦੁਆਰ ਤੋਂ ਉਹ ਗੜਵੀ ਔਗੜ ਨਾਥ ਜੀ ਨੇ ਭੇਜੀ ਸੀ, ਜੋ ਇਸ ਜਗ੍ਹਾ ਤੇ ਆ ਕੇ, ਇਸ ਖੂਹ ਤੇ ਆ ਕੇ ਜੋ ਪ੍ਰਕਾਸ਼ ਹੋਈ ਸੀ, ਭਾਵ ਕਿ ਇਸ ਕੁੰਡ ਦੇ ਵਿੱਚੋਂ ਨਿਕਲੀ ਸੀ। ਇਹ ਉਹ ਮੰਦਿਰ ਹੈ। ਅਸੀਂ ਬਿਲਕੁਲ ਹੁਣ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ।